ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਟਾਈਮਜ਼ ਦੇ YouTube channel ਦੇ ਉੱਤੇ ਅੱਜ ਅਗਲਾ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਹਰਜਿੰਦਰ ਸਿੰਘ ਮੰਡੇਰ ਤੇ ਨਾਲ ਸਾਥ ਦੇ ਰਹੇ ਹਨ ਸਰਦਾਰ ਰਜਿੰਦਰ ਸਿੰਘ ਜੀ ਪੁਰੇਵਾਲ, ਪੰਜਾਬ ਟਾਈਮਜ਼ ਦੇ ਸੇਵਾਦਾਰ। ਹਾਂਜੀ, ਪੰਜਾਬ ਟਾਈਮਜ਼ ਹਫ਼ਤਾਵਾਰੀ ਪੇਪਰ ਦੇ ਵਿੱਚ ਜੋ ਇਸ ਹਫ਼ਤੇ ਖਬਰਾਂ ਲੱਗੀਆਂ ਹਨ, ਉਹਨਾਂ ਦੇ ਸੰਖੇਪ ਜਿਹਾ ਤਬਸਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਪਹਿਲੀ ਖਬਰ ਭਾਈ ਸਾਹਿਬ ਜੀ ਮੇਨ ਟਾਈਟਲ ਦੇ ਉੱਤੇ ਲੱਗੀ ਆ ਤੇ ਉਹ ਕਹਿੰਦੇ ਕੇਜਰੀਵਾਲ ਦੇ ਉੱਤੇ ਜੋ ਦੋਸ਼ ਲੱਗੇ ਗਏ ਆ ਭਾਜਪਾ ਦੇ ਵੱਲੋਂ ਅਦਾਲਤ ਦੇ ਵਿੱਚ 1.60 ਕਰੋੜ ਰੁਪਏ ਦੇ, ਜਿਹੜਾ ਕਿ ਉਹਨਾਂ ਨੇ ਕਿਹਾ ਸਿੱਖਸ ਫਾਰ ਜਸਟਿਸ ਪਾਸੋਂ ਉਹਨਾਂ ਨੂੰ ਮਿਲੇ ਆ, ਤੇ ਪਰ ਉਹਦੇ ਆਪਣੇ ਆਗੂ ਭਾਰਦਵਾਜ ਨੇ ਇਹਦਾ ਖੰਡਨ ਕੀਤਾ। ਉਹ ਕਹਿੰਦਾ ਵੀ ਇਹ ਦੋਸ਼ ਝੂਠੇ ਆ, ਵੀ ਭਾਜਪਾ ਡਰ ਤੋਂ ਲਾ ਰਹੀ ਆ। ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਉਹਦਾ ਆਪ ਨੂੰ ਦੇਸ਼ਾਂ ਵਿਦੇਸ਼ਾਂ 'ਚ ਫੰਡ ਬਹੁਤ ਗਿਆ, ਪਾਰਟੀ ਨੂੰ ਵੀ ਗਿਆ ਹੈਗਾ ਤੇ ਇੰਡੀਵਿਜੂਅਲ ਲੋਕਾਂ ਨੇ ਵੀ ਆਪਣੇ ਪਸੰਦ ਦੇ ਲੋਕਾਂ ਨੂੰ ਜਿਹੜੇ ਹੈਗੇ ਆ, ਕਿਸੇ ਨੇ ਲੱਖ, ਕਿਸੇ ਨੇ 2 ਲੱਖ ਰੁਪਈਆ, ਕਿਸੇ ਨੇ 5 ਲੱਖ, ਕਿਸੇ ਨੇ 10 ਲੱਖ।
ਹਾਂਜੀ,
ਮੈਂ ਬਹੁਤ ਸਾਰੇ ਲੋਕਾਂ ਨੂੰ ਜਾਣਦਾ ਹੈਗਾ ਜਿਹਨਾਂ ਨੇ ਦਿੱਤੇ ਹੈਗੇ ਆ।
ਹੂੰ
ਪਰ ਆਹ ਜਿਹੜਾ ਲੱਗਦਾ ਨਾ 1.60 ਕਰੋੜ ਡਾਲਰ, ਇਹ ਤਾਂ ਬਹੁਤ ਜ਼ਿਆਦਾ ਰਕਮ ਬਣ ਜਾਂਦੀ, ਮੇਰੇ ਖਿਆਲ ਨੇ ਨਹੀਂ ਦਿੱਤੀ ਹੋਊਗੀ ਤੇ ਵੀ ਇੰਨੀ ਜ਼ਿਆਦਾ ਦਿੱਤੀ ਹੋਊਗੀ।
ਹਾਂ,
ਜਿੱਥੇ ਮੀਟਿੰਗਾਂ ਦੀ ਗੱਲ ਆ, ਮੀਟਿੰਗਾਂ ਵੀ ਹੁੰਦੀਆਂ ਰਹੀਆਂ ਇੰਡੀਆ ਵਿੱਚ ਵੀ, ਆਪਾਂ ਨੂੰ ਪਤਾ ਸਾਰਿਆਂ ਨੂੰ ਵੀ ਉੱਥੇ ਵੀ ਪ੍ਰਾਪਰਟੀਆਂ ਵਰਤੀਆਂ ਗਈਆਂ ਕਰਕੇ ਲੋਕ ਅਕਾਲੀ ਦਲ ਤੋਂ ਵੀ ਜਿਹੜਾ ਪਰਾਂ ਹੋਣਾ ਚਾਹੁੰਦੇ ਸੀ, ਕਾਂਗਰਸ ਨੂੰ ਚਾਹੁੰਦੇ ਸੀ, ਕੋਈ ਨਵੀਂ ਪਾਰਟੀ ਨੂੰ ਟੈਸਟ ਕੀਤਾ ਜਾਵੇ। ਤੇ ਮੇਰੇ ਖਿਆਲ ਇਹਦੇ ਵਿੱਚ ਇੰਨੀ ਜ਼ਿਆਦਾ ਸੱਚਾਈ ਨਹੀਂ ਹੋਣੀ। ਬਸ ਮੈਂ ਇਹੀ ਕਹਿਣਾ ਚਾਹੁੰਦਾ ਇਹਦੇ ਉੱਤੇ।
ਹਾਂਜੀ। ਇਹ ਅਗਲਾ ਸਵਾਲ ਹੈ ਜੀ, ਇਹਦੇ ਕੀ ਸਿਆਸੀ ਆਗੂ ਅੱਜ ਕੱਲ੍ਹ ਸੋਸ਼ਲ ਮੀਡੀਆ ਨੂੰ ਆਪਣੇ ਵਿਰੋਧੀਆਂ ਦੇ ਖਿਲਾਫ ਵਰਤ ਰਹੇ ਹਨ?
ਬਹੁਤ ਜ਼ਿਆਦਾ ਜੀ, ਹਰੇਕ ਹੀ ਪਾਰਟੀ ਨੇ ਆਪਣੇ ਨਾ ਸੋਸ਼ਲ ਮੀਡੀਆ 'ਤੇ ਵਿੰਗ ਬਣਾਏ ਆ ਆਪਣੇ, ਜਿਹੜੇ ਵੱਡੀ ਪੱਧਰ ਦੇ ਉੱਤੇ ਜਿਹੜੇ ਹੈਗੇ ਆ, ਉਹ ਇੱਕੋ ਹੀ ਟੇਬਲ 'ਤੇ ਪੰਜ ਸੱਤ ਬੰਦੇ ਬੈਠੇ ਹੁੰਦੇ ਆ।
ਹਾਂ ਹਾਂ ਹਾਂਜੀ,
ਇੱਕ ਹੋਰ ਪਾਰਟੀ ਨੂੰ ਬੋਲਦਾ, ਇੱਕ ਹੋਰ ਪਾਰਟੀ ਵੱਲੋਂ, ਇੱਕ ਹੋਰ ਪਾਰਟੀ ਵੱਲੋਂ, ਇੱਕੋ ਹੀ ਥਾਂ 'ਤੇ ਦੂਜੀ ਪਾਰਟੀ ਨੂੰ ਨੈਗੇਟਿਵ, ਉਹਦੇ ਬਾਅਦ ਉਹਦਾ ਲੋਕਾਂ ਦੇ ਵਿੱਚ ਉਹਦਾ ਅਕਸ ਹੀ ਖਰਾਬ ਕਰ ਦਿੰਦੇ ਆ।
ਹਾਂ।
ਬਹੁਤ ਸਾਰੀਆਂ ਪਾਰਟੀਆਂ, ਕਈਆਂ ਤੇ ਪਾਰਟੀਆਂ ਤੇ ਸੈਂਕੜੇ ਉੱਪਰ ਬੰਦੇ ਰੱਖੇ ਆ, ਜਿਹੜੀਆਂ ਵੱਡੀਆਂ ਪਾਰਟੀਆਂ ਜਿਹੜੀ।
ਸੋ ਕਿਹਾ ਜਾਵੇ ਕੋਈ ਮੀਡੀਆ ਦੀ ਕੋਈ,
ਤੇ ਇਸ ਲਈ ਨਾ ਜਿਹੜੀ ਸੋਸ਼ਲ ਮੀਡੀਆ 'ਤੇ ਖਬਰਾਂ ਆਉਂਦੀਆਂ, ਜੇ ਤੁਸੀਂ ਬਿਲਕੁਲ ਉਹਨਾਂ ਪੱਤਰਕਾਰਾਂ ਨੂੰ ਤੁਸੀਂ ਨਹੀਂ ਜਾਣਦੇ, ਪਿਛਲੀ ਹਿਸਟਰੀ ਨਹੀਂ ਜਾਣਦੇ, ਕੋਈ ਨਵੇਂ ਹੀ ਹੈਗੇ ਆ ਨਾ, ਤੇ ਉਹਦਾ ਟਰਸਟ ਨਹੀਂ ਕਰਨਾ ਚਾਹੀਦਾ।
ਹਾਂ, ਉਹ ਟਰਸਟ ਹੀ ਨਹੀਂ। ਹਾਂ, ਠੀਕ ਹੈ, ਹਾਂਜੀ, ਚਲੋ। ਹਾਂਜੀ, ਅਗਲਾ ਅਹਿਮ ਸਵਾਲ ਆ, ਭਾਈ ਹਰਦੀਪ ਸਿੰਘ ਨਿੱਜਰ ਦੇ ਕਤਲ ਮਾਮਲੇ ਵਿੱਚ 3 ਪੰਜਾਬੀ ਨੌਜਵਾਨ ਫੜੇ ਗਏ ਆ, ਤੇ ਉਹ ਕੀ ਇਹ ਉਹ ਭਾਰਤੀ ਏਜੰਸੀ ਦੇ ਬੰਦੇ ਹੋ ਸਕਦੇ ਜਾਂ ਭਾਰਤ ਵੱਲੋਂ ਕਿਸੇ ਗਾਂਹ ਦੀ ਗਾਂਹ ਖਰੀਦੇ ਗਏ ਹੋਣਗੇ? ਕੀ ਕੀ ਕਹਿਣਾ?
ਇਹਦੇ ਉੱਤੇ ਜਿਹੜੀ ਮੈਂ ਵੀ ਲੰਬੇ ਚਿਰ ਤੋਂ ਆਪਾਂ ਵਿਚਰ ਰਹੇ ਹਾਂ, ਮੀਡੀਆ ਨਾਲ ਵੀ ਜੁੜੇ ਹਾਂ, ਪੰਥਕ ਸੰਸਥਾ ਵਿਚਰਦੇ ਹਾਂ, ਉੱਦਾਂ 99% ਚਾਂਸ ਇਹੀ ਆ ਕਿ ਇੰਡੀਆ ਏਜੰਸੀਆਂ ਦਾ ਹੀ ਇਹਦੇ ਪਿੱਛੇ ਹੱਥ ਹੋ ਸਕਦਾ, ਕਰਕੇ ਉਹ ਵਾਰ-ਵਾਰ ਉਹਨਾਂ ਦੇ ਬਹੁਤ ਸਾਰੇ ਸੀਨੀਅਰ ਲੀਡਰ ਕਹਿ ਚੁੱਕੇ ਆ, ਈਵਨ ਗੌਰਮੈਂਟ ਦੇ ਮਿਨਿਸਟਰ ਵੀ ਕਹਿ ਚੁੱਕੇ, ਹੁਣ ਤਾਂ ਮੋਦੀ ਨੇ ਵੀ ਇੱਕ ਵਾਰ ਵੀ ਕਹਿ ਦਿੱਤਾ ਹੈਗਾ ਵੀ ਅਸੀਂ ਲੋਕਾਂ ਦੇ ਘੁਸ ਕੇ ਉਹਨਾਂ ਘਰਾਂ 'ਚ ਮਾਰਨਾ ਉਹਨਾਂ ਨੂੰ।
ਹਾਂ, ਹੂੰ ਹਾਂਜੀ, ਅਧਿਕਾਰੀ ਕਾਫੀ। ਹਾਂਜੀ ਹਾਂਜੀ ਹਾਂਜੀ, ਇਹ ਸਰੇਆਮ ਕਹਿੰਦੇ ਸੀ ਉਹ ਤਾਂ।
ਅਤੇ ਪਾਕਿਸਤਾਨ ਦੇ ਵਿੱਚ ਕਸ਼ਮੀਰ ਦੇ ਵੀ 20 ਤੋਂ ਉੱਪਰ ਬੰਦੇ ਨਹੀਂ ਮਾਰੇ ਹੈਗੇ ਆ, ਪੰਜ ਵਾਰ ਨੂੰ ਵੀ ਉੱਥੇ ਮਾਰਿਆ ਹੈਗਾ।
ਹੂੰ
ਅਤੇ ਇੱਥੇ ਇੰਗਲੈਂਡ ਤੇ ਕੈਨੇਡਾ ਦੇ ਵਿੱਚ ਵੀ ਆਹ ਨਿੱਜਰ ਦੀ ਗੱਲ ਚੱਲਦੀ ਹੈਗੀ ਆ, ਤੇ ਇੱਥੇ ਖੰਡੇ ਦੀ ਗੱਲ ਤੇ ਵੀ ਇਤਰਾਜ਼ ਕਰਦੇ ਵੀ ਸ਼ਾਇਦ ਉਹਨਾਂ ਦਾ ਕਿਸੇ ਅੰਦਰ ਹੱਥ ਹੋਵੇ, ਤੇ ਇਸ ਲਈ ਪਰ ਅਜੇ ਵੀ ਇੱਕ ਅੱਧਾ ਚਾਂਸ ਪਰ ਹੈਗਾ ਚਾਂਸ ਵੀ ਕੋਈ ਹੋਰ ਵੀ ਗੱਲ ਹੋ ਸਕਦੀ ਆ।
ਹਾਂਜੀ
99% ਤਾਂ ਗੌਰਮੈਂਟ ਦਾ ਹੀ ਆ, ਮੈਨੂੰ ਤੋਂ ਵੱਧ ਨਹੀਂ ਮੈਂ ਕਹਿਣਾ ਚਾਹੁੰਦਾ।
ਜੀ
ਤੇ ਕਰਕੇ ਉਹ ਨਹੀਂ ਚੈਲੰਜ ਕਰ ਰਹੇ ਆ ਵੀ ਅਸੀਂ ਮਾਰ ਰਹੇ, ਉਹ ਤਾਂ ਮਨ ਐਡਮਿਟ ਕਰਦੇ ਆ, ਤੇ ਫਿਰ ਹੁਣ ਤਾਂ ਕੋਈ ਤੇ ਲੋੜ ਹੀ ਨਹੀਂ ਦੋ ਰਾਵਾਂ ਦੀ।
ਜੀ।
ਹਾਂਜੀ
ਹਾਂਜੀ, ਅਗਲਾ ਸਵਾਲ ਇਹਦੇ ਵਿੱਚ ਹੀ ਨਿਕਲਦਾ ਕਿ ਤੁਸੀਂ ਪਰਮਜੀਤ ਸਿੰਘ ਪੰਜਵੜ ਦੀ ਗੱਲ ਕੀਤੀ ਆ, ਉਹਨੂੰ ਪਾਕਿਸਤਾਨ ਦੇ ਵਿੱਚ ਜਾ ਕੇ ਕਤਲ ਕੀਤਾ ਗਿਆ, ਤੇ ਕੀ ਪਾਕਿਸਤਾਨੀ ਪੁਲਿਸ ਉਹਦੇ ਕਤਲ ਫੜਨ ਵਿੱਚ ਨਾਕਾਮ ਕਿਉਂ ਰਹੀ ਆ?
ਹਾਂਜੀ ਹਾਂਜੀ।
ਕੀ ਕਾਰਨ ਹੋ ਸਕਦਾ?
ਪਾਕਿਸਤਾਨ ਦੀ ਗੌਰਮੈਂਟ ਨੇ ਅਜੇ ਤੱਕ ਉਹ ਬੰਦਾ ਕੋਈ ਜਿਹੜੇ ਫੜੇ ਆ ਡਿਕਲੇਅਰ ਨਹੀਂ ਕੀਤੇ ਕਿਹੜੇ ਫੜੇ ਹੈਗੇ ਆ, ਪਰ ਜਿਹੜੀਆਂ ਮੈਨੂੰ ਬਾਹਰੋਂ ਖਬਰਾਂ ਮਿਲੀਆਂ ਹੋਰ ਬੰਦਿਆਂ ਕੋਲੋਂ ਨਾ, ਉਹ ਤੋਂ ਇਹੀ ਖਬਰਾਂ ਮਿਲੀਆਂ ਵੀ ਇੰਡੀਅਨ ਇੰਟੈਲੀਜੈਂਸ ਨੇ ਨਾ ਬੰਦੇ ਆਪਣੇ ਉੱਥੋਂ ਬਾਈ ਕਰਦੀ ਆ ਗਰੀਬ ਲੋਕਾਂ ਨੂੰ, ਲੋਕਾਂ ਤੋਂ ਨੌਕਰੀਆਂ ਹੈ ਨਹੀਂ ਗੀਆਂ, ਅਤੇ ਉਹਨਾਂ ਨੂੰ ਜਿਹੜਾ ਬੰਦੇ ਨੂੰ ਮਾਰਨਾ ਉਹਨਾਂ ਬਾਰੇ ਉਹਨਾਂ ਨੂੰ ਜਾਣਕਾਰੀ ਗਲਤ ਦਿੰਦੇ ਆ ਵੀ ਇਹ ਬਹੁਤ ਭੈੜੇ ਬੰਦੇ ਆ, ਇਹ ਕ੍ਰਾਈਮ ਕਰਦੇ ਆ, ਆਹ ਕਰਦੇ ਆ, ਇਹ ਦੂਜੇ ਧਰਮ ਦੇ ਆ ਜਾਂ ਇਹ ਹੈਗੇ ਆ, ਅਤੇ ਇਹ ਮੁਸਲਮਾਨਾਂ ਦੇ ਅਗੇਂਸਟ ਆ, ਇਹ ਮੁਸਲਮਾਨ ਤੰਗ ਕਰਦੇ ਆ ਜੀ।
ਹੂੰ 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 ਹੂੰ
ਉਹ ਇੱਕ ਨੂੰ ਲਾਲਚ ਹੁੰਦਾ ਅਤੇ ਇੱਕ ਹੁੰਦਾ ਆ ਵੀ ਉਹ ਆਪਣੇ ਧਰਮ ਦੀ ਸੇਵਾ ਕਰ ਰਿਹਾ। ਇਸ ਲਾਲਚ ਨਾਲ ਉੱਥੇ ਲੋਕ ਅਨਇੰਪਲੋਇਮੈਂਟ ਬਹੁਤ ਆ, ਅਤੇ ਉਹਦੇ ਕਰਕੇ ਵੀ ਬੰਦੇ ਬਹੁਤ ਸੌਖੇ ਲੱਭ ਪੈਂਦੇ ਆ ਕਿਸੇ ਨੂੰ ਮਾਰਨ ਦੇ ਲਈ।
ਹਾਂ ਹਾਂ, ਪਰ ਪੁਲਿਸ ਕਿਉਂ ਕਾਮਯਾਬ ਨਾਕਾਮ ਰਹੀ? ਬਸ ਚਲੋ ਠੀਕ ਹੈ ਜੀ।
ਅੱਗੇ ਅਗਲਾ ਜਾਓ, ਅਗਲੀ ਗੱਲ।
ਹਾਂਜੀ, ਅਗਲਾ ਸਵਾਲ ਹੈ ਜੀ, ਮਿਡਲੈਂਡ ਵਿੱਚ ਨੋਟਿੰਘਮ ਸ਼ਹਿਰ 'ਚ 3 ਲੱਖ ਪਾਉਂਡ ਦੀ ਫਿਰੌਤੀ ਮੰਗਣ ਵਾਲੇ 5 ਪੰਜਾਬੀਆਂ ਨੂੰ ਤੇ ਇੱਕ ਕੋਈ ਹੋਰ ਸੀਗਾ, 80 ਸਾਲ ਕੈਦ ਹੋਈ ਆ।
ਹੂੰ ਹੂੰ ਬਹੁਤ
ਤੇ ਪੰਜਾਬੀਆਂ ਨੂੰ ਲੋਕੀ ਸਮਝਦੇ ਬੜੇ ਮਿਹਨਤੀ ਆ, ਪਰ ਉਹਨਾਂ ਨੂੰ ਇਹ ਕੰਮ ਕਿਉਂ ਕਰਨਾ ਪਿਆ ਇੰਨਾ ਬਦਨਾਮੀ ਵਾਲਾ?
ਆਹ ਉਹ ਤਾਂ ਪਹਿਲੀ ਘਟਨਾ ਏਡੀ ਵੱਡੀ ਵਾਪਰੀ ਆ, ਇਕੱਲਾ ਤੇ ਇਕੱਲੇ ਨੇ ਤਾਂ ਅੱਗੇ ਸੋਚਿਆ ਸੀਗਾ ਕਿ ਨਿਆਣੇ ਕਈ ਵਾਰੀ ਜਿਹੜੇ ਯੂਥ ਹੁੰਦੇ ਆ ਅਜੇ ਮੈਚੁਰ ਨਹੀਂ ਹੋਏ ਹੁੰਦੇ, ਉਹ ਕਰ ਲੈਂਦੇ ਆ, ਪਰ ਇਹਦੇ ਵਿੱਚ ਤਾਂ ਜਿਹੜੀ ਏਜ ਵੀ ਕਈਆਂ ਬੰਦਿਆਂ ਦੀ ਏਜ ਵੀ ਕਈਆਂ ਦੀ ਵਿੱਚੋਂ ਕਾਫੀ ਲੱਗਦੀ, 40-45 ਸਾਲ ਤੋਂ ਉੱਪਰ ਦੀ ਲੱਗਦੀ ਹੈਗੀ ਆ, ਅਤੇ ਕੁਛ ਯੂਥ ਵੀ ਹੈਗਾ ਆ, ਪਰ ਬੜੀ ਇਹ ਨਿੰਦਿਆ ਕਰਨ ਦੀ ਲੋੜ ਹੈਗੀ ਆ।
ਹਾਂ ਹਾਂ, ਆ ਸਿਆਣੇ ਦਸਤਾਰਾਂ ਬੰਨੀਆਂ ਗਈਆਂ ਨੇ।
ਪਤਾ ਨਹੀਂ ਕੀ ਕਾਰਨ ਹੈ, ਕਾਹਦੇ ਲਈ ਉਹਨੂੰ ਕਿਡਨੈਪ ਕੀਤਾ ਗਿਆ, ਫਿਰ ਉਹਨੂੰ ਤੰਗ ਬਹੁਤ ਕੀਤਾ ਗਿਆ।
ਹਾਂ,
ਪੈਸੇ ਵੀ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਇਹ ਵੱਡੀ ਪੱਧਰ 3 ਲੱਖ ਪਾਉਂਡ ਦੀ ਫਿਰੌਤੀ ਮੰਗੀ ਗਈ ਆ। ਇਹ ਤਾਂ ਬਿਲਕੁਲ ਜਾਂਦਾ ਵੀ ਇਹ ਨਹੀਂ ਪਤਾ ਲੱਗਾ ਵੀ ਜਿਹੜੇ ਨਵੇਂ ਨੌਜਵਾਨ ਨਾਲ ਕਿਤੇ ਕਿਤੇ ਇੰਡੀਆ ਤੋਂ ਨਾ, ਇੰਡੀਆ ਦੀ ਫਿਰੌਤੀਆਂ ਦਾ ਬਹੁਤ ਚੱਲ ਪਿਆ। ਲੋਕ ਚਾਹੁੰਦੇ ਅੱਜ ਕੱਲ੍ਹ ਯੂਥ ਨਾ ਬਹੁਤ ਤੇਜ਼ੀ ਤੋਂ ਛੇਤੀ ਇੱਕਦਮ ਅਮੀਰ ਹੋ ਜਾਈਏ ਅਸੀਂ ਅਤੇ ਸਾਡੇ ਕੋਲ ਵੱਡੀਆਂ ਕਾਰਾਂ, ਵੱਡੇ ਕਾਰ ਦੇ ਦਿਖਾਵਾ ਕਰੀਏ ਅਸੀਂ।
ਛੇਤੀ ਛੇਤੀ ਅਮੀਰ ਹੋ ਜਾਓ। ਹੂੰ
ਮਿਹਨਤ ਤੋਂ ਥੋੜ੍ਹਾ ਜਿਹਾ ਕੰਨੀ ਕਤਰਾਉਂਦੇ ਆ।
ਹੂੰ।
ਹਾਂਜੀ
ਹਾਂ, ਅਗਲੀ ਖਬਰ ਹੈ ਜੀ, ਕਹਿੰਦੇ ਸੁਪਰੀਮ ਕੋਰਟ ਵੱਲੋਂ ਕੌਮੀ ਇਨਸਾਫ ਮੋਰਚੇ ਨੂੰ ਰਾਹਤ ਦਿੱਤੀ ਗਈ ਆ, ਤੇ ਜਿਹੜਾ ਬੰਦੀ ਸਿੰਘਾਂ ਦੇ ਜਿਹੜਾ ਇਹ ਸੰਬੰਧ ਲਾਇਆ ਗਿਆ ਸੀਗਾ, ਇਸ ਰਾਹਤ ਦਾ ਜਿਹੜਾ ਸੁਪਰੀਮ ਕੋਰਟ ਦੇ ਫੈਸਲੇ ਦਾ ਬੰਦੀ ਸਿੰਘਾਂ ਦੀ ਰਿਹਾਈ ਨਾਲ ਕਿੰਨਾ ਕੁ ਫਰਕ ਪਊਗਾ, ਕੋਈ ਉੱਤੇ ਅਸਰ ਹੋਏਗਾ?
ਹਾਂਜੀ ਹਾਂਜੀ। ਦੇਖੋ, ਇਹ ਅੱਗੇ ਹਾਈ ਕੋਰਟ ਨੇ ਕਹਿ ਦਿੱਤਾ ਸੀਗਾ ਵੀ ਅਪ੍ਰੈਲ ਦੀ ਵਿੱਚ ਇਹਨਾਂ ਨੂੰ ਚੁਕਾ ਦਿੱਤਾ ਜਾਵੇ ਉੱਥੋਂ ਮੋਰਚਾ ਜਿਹੜਾ, ਅਤੇ ਪਰ ਉਹ ਕਹਿ ਰਹੇ ਚੁਕਾ ਤਾਂ ਨਹੀਂ ਰਹੇ ਹੈਗੇ ਕਰਕੇ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਆ, ਫਿਰ ਬੇਅਦਬੀ ਹੋਣ ਦਾ ਡਰ ਆ, ਤੇ ਫਿਰ ਉਹ ਸੁਪਰੀਮ ਕੋਰਟ ਦੇ ਵਿੱਚ ਜਦ ਉਹ ਕੇਸ ਗਿਆ ਹੈਗਾ ਇਹ, ਤੇ ਉਹਦੇ ਵਿੱਚ ਫਿਰ ਉਹਨੇ ਇਹ ਕਹਿ ਦਿੱਤਾ ਹੈਗਾ ਵੀ ਤੁਸੀਂ ਇਨਸਾਫ ਕਰੋ, ਜਿਹੜੀਆਂ ਮੰਗਾਂ ਹੈਗੀਆਂ ਉਹਨਾਂ 'ਤੇ ਜਿਹੜਾ ਕੋਈ ਨਾ ਕੋਈ ਫੈਸਲਾ ਹੋਣਾ ਚਾਹੀਦਾ ਹੈਗਾ।
ਹਾਂ ਹੂੰ
ਤੇ ਇਹਦੇ ਨਾਲ ਜਿਹੜਾ ਕਿ ਜਿਹੜੀ ਸੀ ਨਾ ਲੱਗਦਾ ਵੀ ਉੱਥੇ ਇੱਕ ਮੋਰਚੇ ਨੂੰ ਚੁਕਾਉਣਗੇ ਕੁਛ ਬੰਦਿਆਂ ਦੇ ਉੱਤੇ, ਫਿਰ ਸੱਟਾਂ ਵੀ ਲੱਗ ਸਕਦੀਆਂ, ਕੁਛ ਨੂੰ ਅਰੈਸਟ ਕਰਨਗੇ ਜਿਹੜੇ ਉੱਥੇ ਬੈਠੇ ਆ ਮੋਰਚੇ 'ਤੇ।
ਹੂੰ
ਲੰਬੇ ਇੱਕ ਸਾਲ ਤੋਂ ਉੱਪਰ ਸਮਾਂ ਹੋ ਗਿਆ, ਮੈਂ ਵੀ ਇੱਕ ਦੋ ਵਾਰੀ ਹਾਜ਼ਰੀ ਭਰੀ ਆ। ਤੇ ਇਹ ਫੈਸਲੇ ਦੇ ਨਾਲ ਇਹਨਾਂ ਉਹ ਕਲੀਅਰ ਹੋ ਗਿਆ ਵੀ ਅਜੇ 2-3 ਮਹੀਨੇ ਜਿਹੜਾ ਮੋਰਚਾ ਜਿਹੜਾ ਆ ਉੱਥੇ ਇੱਦਾਂ ਚੱਲਦਾ ਰਹੂਗਾ, ਬਾਅਦ ਦੇ ਵਿੱਚ ਕੋਈ ਹੋਰ ਕੇਸ ਕਰੂਗਾ ਜਾਂ ਨਵੀਂ ਕੋਈ ਗਾਈਡਲਾਈਨ ਆਉਂਦੀ ਆ, ਉਦੋਂ ਬਾਅਦ ਇਹ ਮੋਰਚੇ ਦੇ ਜਿਹੜੇ ਇਹਨੂੰ ਚੁਕਾਉਣ ਜਾਂ ਰਹਿਣ ਬਾਰੇ ਗੱਲ ਹੋਊਗੀ।
ਹੂੰ ਹਾਂਜੀ। ਅੱਛਾ ਜੀ, 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ ਦੀ ਸਥਿਤੀ ਕੀ ਆ? ਤੁਸੀਂ ਕੀ ਸਮਝਦੇ ਹੋ, ਉਹਨਾਂ ਨੂੰ ਕੀ ਕੀ ਚੁਣੌਤੀਆਂ ਤੇ ਕਿੰਨੀਆਂ ਕੁ ਸੀਟਾਂ ਲੈ ਸਕਣਗੇ?
ਅਕਾਲੀ ਦਲ ਐਤਕੀ ਪਹਿਲੀ ਵਾਰੀ ਬੀਜੇਪੀ ਨਾਲ ਹਟ ਕੇ ਇਲੈਕਸ਼ਨ ਲੜ ਰਿਹਾ ਹੈਗਾ।
ਹਾਂ।
ਮੈਨੂੰ ਕੁਛ ਸੀਟਾਂ ਹੀ ਲੱਗਦੀਆਂ ਜਿਹੜੀਆਂ ਇਹਨਾਂ ਦਾ ਜਿੱਤਣ ਦਾ ਚਾਂਸ ਹੈਗਾ। ਤੇ ਕਰਕੇ ਇਹ ਸੀਟਾਂ 'ਚ ਇੱਕ ਤਾਂ ਅਕਾਲੀਆਂ ਦੇ ਅਗੇਂਸਟ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਮਾਨ ਅਕਾਲੀ ਦਲ ਅੰਮ੍ਰਿਤਸਰ ਖੜ੍ਹਾ ਹੈਗਾ, ਬਹੁਤੇ ਥਾਈਂ ਖੜ੍ਹੇ ਹੈਗੇ ਆ, ਉਹਨਾਂ ਨੇ ਵੋਟਾਂ ਫਿਰ ਡਿਵਾਈਡ ਕਰਨੀਆਂ ਹੈਗੀਆਂ ਅਤੇ ਸ਼ਹਿਰਾਂ ਦੀਆਂ ਵੋਟਾਂ ਵੀ ਉਹਨੂੰ ਘੱਟ ਪੈਣੀਆਂ ਹੈਗੀਆਂ।
ਤੇ ਆਜ਼ਾਦ ਉਮੀਦਵਾਰ ਖੜੇ।
ਇਸ ਲਈ ਮੈਨੂੰ ਲੱਗਦਾ ਨਹੀਂ ਗਾ ਵੀ ਜੇ ਇਹ 3-4 ਸੀਟਾਂ ਵੀ ਕੱਢਦੇ ਤਾਂ ਵੀ ਚੰਗੀ ਗੱਲ ਆ।
ਹਾਂ। ਹੂੰ ਹੂੰ ਹੂੰ। ਅੱਛਾ, ਤੁਹਾਡੇ ਸੰਪਾਦਕੀ ਵਿੱਚ ਲਿਖਿਆ ਗਿਆ ਆ ਇਸ ਹਫਤੇ ਦੇ ਚ ਕਿ ਅਕਾਲੀ ਦਲ ਦੇ ਚੋਣ ਮੈਨੀਫੈਸਟੋ ਵਿੱਚੋਂ ਪੰਥ ਤੇ ਪੰਜਾਬ ਦੇ ਮੁੱਦੇ ਗਾਇਬ ਹਨ, ਕੀ ਕਾਰਨ ਹੋ ਸਕਦਾ?
ਇਹ ਜਦ ਨਾ ਬੀਜੇਪੀ ਨਾਲ ਲੰਬੇ ਚਿਰ ਤੋਂ ਇਹਨਾਂ ਦੀ ਸਾਂਝ ਰਹੀ ਆ ਅਤੇ ਫਿਰ ਐਂਡ 'ਤੇ ਉਹਨਾਂ ਦੇ ਪ੍ਰਭਾਵ ਹੇਠ ਹੀ ਇਹ ਉਹੋ ਜਿਹੇ ਫੈਸਲੇ ਪੰਜਾਬ ਪੱਖੀ ਨਹੀਂ ਲਏ ਅਕਾਲੀ ਦਲ ਨੇ।
ਜੀ। ਹੂੰ
ਅਤੇ ਬੱਚੇ ਵੀ ਜੇਲ੍ਹਾਂ 'ਚ ਉਹਨਾਂ ਲਈ ਵੀ ਬਹੁਤੀ ਪੈਰਵਾਈ ਨਹੀਂ ਕੀਤੀ ਹੈਗੀ, ਕਿਸਾਨਾਂ ਦੀਆਂ ਮੰਗਾਂ ਦੇ ਉੱਤੇ ਵੀ ਲੇਟ ਸਟੈਂਡ ਲਿਆ, ਉਹਦੇ ਨਾਲ ਵੀ ਉਹਨਾਂ ਦੀ ਅੱਖ ਨੂੰ ਢਾਹ ਲੱਗੀ ਹੈਗੀ ਆ।
ਹੂੰ
ਅਤੇ ਹੁਣ ਇਹਨਾਂ ਦੇ ਅੱਗੇ ਨਾਲੋਂ ਪੰਥਕ ਏਜੰਡੇ 'ਤੇ ਆ ਰਹੇ ਆ ਅਕਾਲੀ ਦਲ।
ਹਾਂ,
ਜਦ ਤੱਕ ਪੰਥਕ ਏਜੰਡਿਆਂ ਦੇ ਪੰਜਾਬ ਦੀਆਂ ਸਮੱਸਿਆ 'ਤੇ ਨਹੀਂ ਖੜ੍ਹੇ ਕਰਨਗੇ ਤਾਂ ਲੋਕਾਂ ਨੇ ਇਹਨਾਂ ਦਾ ਸਾਥ ਨਹੀਂ ਦੇਣਾ ਹੈਗਾ।
ਸਹੀ ਗੱਲ ਹੈ।
ਅਤੇ ਇਸ ਨੂੰ ਜਿੱਦਾਂ ਪਹਿਲਾਂ ਸੀਗੇ ਕਰ ਆਨੰਦਪੁਰ ਦੇ ਮਤੇ ਦੀ ਗੱਲ ਵੀ ਵੱਧ ਘਰਾਂ ਦੀ ਵੀ ਗੱਲ ਚੱਲਣੀ ਚਾਹੀਦੀ ਹੈਗੀ ਆ। ਇੰਨਾ ਸੌਖਾ ਤਾਂ ਨਹੀਂ ਹੈਗਾ ਦਿੱਲੀ 'ਚ ਉਹਨੇ ਆਪਣੇ ਜੰਮੂ ਕਸ਼ਮੀਰ ਦਾ ਵਾਪਸ ਲੈ ਲਿਆ ਹੈਗਾ, ਪਰ ਜੱਦੋ ਜਹਿਦ ਚੱਲਣੀ ਚਾਹੀਦੀ ਹੈਗੀ ਆ।
ਹੂੰ
ਅਤੇ ਪੰਜਾਬ ਦੇ ਹੱਕਾਂ ਲਈ ਇਕੱਲੀ ਜਿਹੜੀ ਨਾ ਪੰਜਾਬ ਦੀਆਂ ਪਾਰਟੀਆਂ ਜਿਹੜੀਆਂ ਹੈਗੀਆਂ ਜਾਂ ਲੋਕਲ ਹੁੰਦੀਆਂ ਸਿਆਸੀ ਪਾਰਟੀਆਂ, ਉਹ ਹੀ ਮੁੱਦੇ ਉਠਾਉਂਦੀਆਂ। ਜਿਹੜੀਆਂ ਨਾ ਨੈਸ਼ਨਲ ਪੱਧਰ ਦੀਆਂ ਪਾਰਟੀਆਂ, ਉਹਨਾਂ ਦੇ ਇੰਟਰਸਟ ਹੋਰ ਸਟੇਟਾਂ ਵਿੱਚ ਵੀ ਹੁੰਦੇ ਆ, ਉਹ ਪੰਜਾਬ ਨੂੰ ਕੋਈ ਪਤਾ ਭਲਾ ਨਹੀਂ ਕਰ ਸਕਦੇ ਹੁੰਦੇ।
ਹਾਂਜੀ।
ਉਹਨਾਂ ਨੇ ਜੋ ਹਰਿਆਣੇ 'ਚ ਵੀ ਆ, ਜਿੱਦਾਂ ਹੁਣ ਆਪ ਆ ਹਰਿਆਣੇ ਦਿੱਲੀ ਸਾਰੇ ਆ, ਉਹਨੇ ਉੱਥੇ ਹੱਕ ਦੇਖਣੇ ਆ ਵੀ ਦਿੱਲੀ ਨੂੰ ਪਾਣੀ ਚਾਹੀਦਾ, ਹਰਿਆਣਾ ਨੂੰ ਚਾਹੀਦਾ, ਉਹ ਇਨਸਾਫ ਨਹੀਂ ਦੇ ਸਕਦੇ ਪੰਜਾਬ ਨੂੰ।
ਜੀ ਜੀ ਬਿਲਕੁਲ
ਇਸ ਲਈ ਅਕਾਲੀ ਦਲ 'ਤੇ ਹੈਗੀ ਅਕਾਲੀ ਦਲ, ਪਰ ਪੰਥਕ ਏਜੰਡਿਆਂ 'ਤੇ ਨਾ ਜਿਹੜਾ ਹੈਗਾ ਆ ਖੁੱਲ੍ਹ ਕੇ ਇਹਦੇ ਉੱਤੇ ਸਟੈਂਡ ਜਿਹੜੇ ਆਪਣੇ ਕਲੀਅਰ ਕਰਨੇ ਚਾਹੀਦੇ ਆ।
ਸਹੀ ਜੀ। ਸੋ ਅਗਲੀ ਖਬਰ ਹੈਗੀ ਆ, ਇਹ ਕਹਿੰਦੇ ਖਡੂਰ ਸਾਹਿਬ ਸੀਟ ਤੋਂ ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜ ਰਹੇ ਆ, ਤੇ ਕੀ ਉਹ ਜਿੱਤ ਜਾਣਗੇ? ਕੀ ਖਿਆਲ ਆ?
ਦੇਖੋ, ਬਹੁਤੇ ਤਾਂ ਸਿਆਸੀ ਜਿਹੜੇ ਹੈਗੇ ਆ ਲੋਕ, ਰਾਈਟਰ, ਵਿਦਵਾਨ, ਉਹ ਤਾਂ ਕਹਿ ਰਹੇ ਆ ਵੀ ਘੱਟ ਚਾਂਸ ਆ, ਪਰ ਜੇ ਇਸ ਹਿਸਾਬ ਨਾਲ ਹਵਾ ਸੋਸ਼ਲ ਮੀਡੀਆ 'ਤੇ ਲੱਗਦੀ, ਉਸ ਹਿਸਾਬ ਨਾਲ ਉਹ ਜਿੱਤ ਸਕਦਾ ਹੈਗਾ।
ਹੂੰ
ਪਰ ਇੰਨਾ ਜ਼ਰੂਰੀ ਹੈ ਵੀ ਹੁਣ ਅਕਾਲੀ ਦਲ ਜਾਂ ਤਾਂ ਇਹ ਸਪੋਰਟ ਕਰੇ ਜਾਂ ਤੇ ਅਕਾਲੀ ਦਲ ਜਿਹੜਾ ਹੈਗਾ ਆ, ਮੇਨ ਅਕਾਲੀ ਦਲ, ਬਾਦਲ ਆਪਾਂ ਅਸੀਂ ਬਰੈਕਟ 'ਚ ਪਾਉਂਦੇ ਹੈਗੇ ਆ, ਸ਼੍ਰੋਮਣੀ ਅਕਾਲੀ ਦਲ, ਉਹ ਜਾਂ ਤਾਂ ਉਹ ਇਹ ਸੀਟ ਉਹ ਲਈ ਛੱਡ ਦੇਵੇ, ਫਿਰ ਤਾਂ ਉਹ ਸੌਖਾ ਹੀ ਜਿੱਤ ਸਕਦਾ, ਕੋਈ ਸਮੱਸਿਆ ਨਹੀਂ ਕੋਈ ਵੀ।
ਹੂੰ
ਹੁਣ ਇਹਨਾਂ ਨੇ ਦੀਆਂ ਵੋਟ ਦੇ ਉੱਥੇ ਜਿਹਨੂੰ 4 ਲੱਖ 5 ਲੱਖ ਵੋਟ ਪੰਥ ਦੀ ਉੱਥੇ ਹੈਗੀ ਆ ਨਾ, ਉਹ ਡਿਵਾਈਡ ਹੋ ਜਾਣੀ ਦੋਨਾਂ ਧਿਰਾਂ ਨੂੰ, 2-2 ਲੱਖ 2.5 ਲੱਖ ਪੈਣੀ ਆ, ਤੇ ਕਾਂਗਰਸ ਨੂੰ 3 ਲੱਖ ਪੈ ਜਾਣੀ, ਕਾਂਗਰਸ ਜਿੱਤ ਜਾਣਾ।
ਹੂੰ
ਲਾਸਟ ਈਅਰ ਵੀ ਜਦੋਂ ਅੱਗੇ ਇਲੈਕਸ਼ਨ ਹੋਈ ਸੀ ਨਾ, ਉਦੋਂ ਬੀਬੀ ਖਾਲੜਾ ਖੜੀ ਸੀਗੀ, ਉਹਨੂੰ 2 ਲੱਖ ਉਹਨੂੰ ਵੋਟ ਪੈ ਗਈ ਸੀ, 2.5 ਲੱਖ ਅਕਾਲੀ ਦਲ ਨੂੰ ਪਈ ਸੀਗੀ ਤੇ ਕਾਂਗਰਸ ਵਾਲਾ 3 3.5 ਲੱਖ ਦੀ ਵੋਟ ਲੈ ਕੇ ਜਿੱਤ ਗਿਆ ਸੀ।
ਗੱਲ ਜੀ ਜੀ
ਇਸ ਲਈ ਜ਼ਿਆਦਾ ਚਾਂਸ ਹੈਗੇ ਆ ਵੀ ਕਾਂਗਰਸੀ ਬੰਦਾ ਉੱਥੇ ਜਿੱਤ ਸਕਦਾ।
ਇਹ ਨਾ
ਜੇ ਅਕਾਲੀ ਦਲ ਨੂੰ ਉਹਦਾ ਚਾਹੀਦਾ ਹੈਗਾ ਵੀ ਉਹ ਨੌਜਵਾਨ ਦੀ ਸਪੋਰਟ ਕਰ ਦੇਣ, ਬੇਸ਼ੱਕ ਉਹਨਾਂ ਨੇ ਫੈਸਲਾ ਲੈਣਾ ਔਖਾ ਇਹ ਤੇ, ਪਰ ਨਾਲ ਇਹ ਵੀ ਕਹਿਣ ਅੰਮ੍ਰਿਤਪਾਲ ਦੇ ਜਿਹੜੇ ਵੀ ਯੂਥ ਨਾਲ ਜੁੜੇ, ਉਹਨਾਂ ਨੂੰ ਕਹੋ ਬਾਕੀ ਸੀਟਾਂ 'ਤੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਮਦਦ ਕਰਨ, ਇਹ ਅਲਾਉਂਸ ਕਰਨ, ਫਿਰ ਆਹ ਸੀਟ ਛੱਡ ਦੇਣ।
ਹਾਂ,
ਫਿਰ ਜੇ ਅਕਾਲੀ ਦਲ ਜਿਹੜੀਆਂ ਆਪਾਂ 4 ਸੀਟਾਂ ਦੀ ਗੱਲ ਕੀਤੀ ਆ, ਫਿਰ 7-8 ਸੀਟਾਂ ਵੀ ਜਿੱਤ ਸਕਦਾ ਪੰਜਾਬ ਵਿੱਚ।
ਉਹ ਜੇ ਇਹ ਇੰਨੀ ਸਮਝ ਰੱਖਦੇ ਹੋਣ ਤਾਂ ਹੀ ਕਰਨ।
ਹਾਂ।
ਹਾਂਜੀ, ਅਗਲਾ ਸਵਾਲ ਇਹ ਇਲੈਕਸ਼ਨ ਨਾਲ ਸੰਬੰਧਿਤ ਨੇ, ਖਬਰਾਂ ਕਾਫੀ ਲੱਗੀਆਂ ਐਤਕੀ।
ਹੂੰ।
ਅਗਲੀ ਸੰਗਰੂਰ ਸੀਟ ਤੋਂ ਬਹੁਤ ਅਹਿਮ ਸੀਟ ਆ, ਸਿਮਰਨਜੀਤ ਸਿੰਘ ਮਾਨ, ਗੁਰਮੀਤ ਸਿੰਘ ਹਿਰ ਤੇ ਸੁਖਪਾਲ ਸਿੰਘ ਖਹਿਰਾ, ਇਹ ਕੌਣ ਜਿੱਤ ਦੇ ਨੇੜੇ ਹੋ ਸਕਦਾ?
ਉੱਦਾਂ ਸਿਮਰਨਜੀਤ ਮਾਨ ਦੇ ਅਜੇ ਚਾਂਸ ਹੈਗੇ ਆ, ਤੇ ਸੁਖਪਾਲ ਸਿੰਘ ਖਹਿਰਾ ਨੂੰ ਜੇ ਨਾ ਖੜਾ ਕਰਦੇ ਤਾਂ ਇਹ ਸੀਟ ਸ਼੍ਰੋਮਣੀ ਅਕਾਲੀ ਦਲ ਮਾਨ ਦੀ ਸੀਗੀ। ਇਹ ਲਾਸਟ ਇਲੈਕਸ਼ਨ ਅੱਗੇ 1.5 ਸਾਲ ਪਹਿਲਾਂ ਹੋਈ ਆ, ਵੱਡੀ ਪੱਧਰ ਲੋਕਾਂ ਨੇ ਸਾਥ ਦਿੱਤਾ ਸੀਗਾ ਸੀ ਮਾਨ ਦਾ, ਤੇ ਪੁਰਾਣੇ ਲੀਡਰ ਹੈਗੇ ਆ ਤੇ ਪੰਜਾਬ ਦੇ ਹਿੱਤਾਂ ਲਈ ਵੀ ਡਟ ਕੇ ਪਹਿਰਾ ਦੇ ਰਹੇ ਹੈਗੇ ਆ, ਹਲੀਮੀ ਰਾਜ ਦੀ ਵੀ ਗੱਲ ਕਰਦੇ ਹੈਗੇ ਆ। ਤੇ ਉੱਦਾਂ ਇਹਨਾਂ ਜ਼ਰੂਰ ਆ ਵੀ ਇਹ ਜੇ ਸਿਮਰਨ ਮਾਨ ਨੰਬਰ 1 'ਤੇ ਆਉਂਦਾ ਤਾਂ ਖਹਿਰਾ 2 'ਤੇ ਆਊਗਾ, ਜਾਂ ਦੋਨਾਂ ਦੇ ਖਹਿਰਾ 1 'ਤੇ ਤੇ ਸਿਮਰਨ ਮਾਨ 2 'ਤੇ ਆ ਸਕਦਾ, ਤੇ ਜਿਹੜੀ ਆਪ ਆ ਜਾਂ ਅਕਾਲੀ ਦਲ ਆ ਉਹ ਨੰਬਰ 3 ਜਾਂ 4 'ਤੇ ਰਹਿਣਗੇ।
ਥੋੜ੍ਹੀਆਂ ਸੀਟਾਂ ਦਾ ਫਰਕ ਹੋ ਸਕਦਾ ਵੋਟਾਂ ਦਾ, ਥੋੜ੍ਹੀਆਂ ਵੋਟਾਂ ਫਰਕ ਹੋਏਗਾ।
ਹਾਂ,
ਹਾਂਜੀ, ਅਗਲਾ ਕੀ ਖਬਰ ਹੈ ਜੀ, ਜਥੇਦਾਰ ਗੁਰਦੇਵ ਸਿੰਘ ਕਾਉਂਕੇ ਨੂੰ ਪੁਲਿਸ ਰਿਕਾਰਡ ਵਿੱਚ ਅਜੇ ਵੀ ਭਗੌੜਾ ਤੇ ਲੋੜੀਂਦਾ ਦੱਸਿਆ ਜਾ ਰਿਹਾ ਆ। ਕਿ ਪੰਜਾਬ ਦੀਆਂ ਸਾਰੀਆਂ ਸਰਕਾਰਾਂ ਹੀ ਉਹਨਾਂ ਨੂੰ ਇਨਸਾਫ ਦੇਣ ਵਿੱਚ ਕਿਉਂ ਨਾਕਾਮ ਰਹੀਆਂ?
ਪੰਜਾਬ ਦੀਆਂ ਜਿਹੜੀਆਂ ਸਰਕਾਰਾਂ ਦੀਆਂ ਨੇ, ਜਿੰਨੀਆਂ ਪਾਰਟੀਆਂ ਨੇ, ਇਹਨਾਂ ਨੂੰ ਕੋਈ ਇੰਟਰਸਟ ਨਹੀਂ ਕੌਣ ਜਿਹਦਾ, ਉਹਨਾਂ ਨੂੰ ਸੈਲਫਿਸ਼ ਹੁੰਦੇ ਲੋਕ ਇਹ।
ਹਾਂ ਹੂੰ
ਉਹਨਾਂ ਦਾ ਆਪਣੇ ਨਾਲ ਹੁੰਦਾ ਵੀ ਸਾਡੇ ਕੋਲ ਪਹਿਲਾਂ ਤਾਂ ਵੀ ਇਲੈਕਸ਼ਨ ਜਿੱਤਣੀ ਆ ਅਸੀਂ, ਫਿਰ ਸਾਡੇ ਕੋਲ ਕੋਈ ਮਿਨਿਸਟਰੀ ਚਾਹੀਦੀ ਹੈਗੀ ਆ, ਤੇ ਫਿਰ ਅਸੀਂ ਆਪਣੇ ਪੈਸੇ ਇਕੱਠੇ ਕਰਨੇ ਆ। ਵਿਰਲੇ ਵਿਰਲੇ ਇਮਾਨਦਾਰ ਆ ਪੋਲੀਟੀਸ਼ੀਅਨ, ਬਾਕੀ ਜੇ ਹਿਸਾਬ ਨਾਲ ਮੈਂ ਦੇਖਿਆ ਨਾ, ਇਹ ਕੋਈ ਬਹੁਤੇ ਇਮਾਨਦਾਰ ਨਹੀਂ ਗੇ।
ਹਾਂ
ਤੇ ਇਹ ਲਈ ਮੈਂ ਇਹ ਵੀ ਸੋਚਦਾ ਹੈਗਾ ਬਾਕੀ ਸੰਸਥਾਵਾਂ ਜਿਹੜੀਆਂ ਹੈਗੀਆਂ ਪੰਜਾਬ ਦੇ ਵਿੱਚ, ਉਹ ਵੀ ਬਹੁਤਾ ਕੁਛ ਨਹੀਂ ਕਰ ਸਕੀਆਂ।
ਹੂੰ ਹੂੰ
ਤੇ ਹੁਣ ਇਹਦਾ ਇਹ ਸਕਦਾ ਵੀ ਅੱਜ ਜਦ ਤੱਕ ਪੰਥ ਸਾਰਾ ਇਕੱਠਾ ਨਹੀਂ ਨਾ ਹੁੰਦਾ, ਸਾਰੀਆਂ ਸੰਸਥਾਂ ਪੰਥਕ ਜਿਹੜੀਆਂ ਹੈਗੀਆਂ ਇਕੱਠੀਆਂ ਨਹੀਂ ਹੁੰਦੀਆਂ, ਓਨਾ ਚਿਰ ਪੰਜਾਬ ਦੇ ਵਿੱਚ ਤੁਹਾਡੀਆਂ ਮੰਗਾਂ ਜਿਹੜੀਆਂ ਨਹੀਂ ਸੁਣੀਆਂ ਜਾਣੀਆਂ ਹੈਗੀਆਂ, ਇਨਸਾਫ ਨਹੀਂ ਮਿਲਣਾ ਹੈਗਾ ਤੁਹਾਨੂੰ।
ਨਹੀਂ ਸੁਣੀ ਜਾਣੀ ਹੈ। ਸਾਰੇ ਆਪਣੇ ਆਪ ਨੂੰ ਪੰਜਾਬ ਪੱਖੀ ਤੇ ਕਹਿੰਦੇ ਆ, ਪਰ ਕਰਨੀ। ਹਾਂਜੀ, ਅਗਲਾ ਸਵਾਲ ਹੈ ਜੀ, ਇਹ ਦੋ ਖਬਰਾਂ ਨੇ, ਮੈਂ ਇੱਕੋ ਹੀ ਸਵਾਲ ਪੁੱਛਦਾ। ਇੱਕ ਤਾਂ ਗਰਮ ਖਿਆਲੀ ਤੇ ਦੂਜਾ ਕਹਿੰਦੇ ਆ ਕਿ ਜਿਹੜੇ ਸਾਬਕਾ ਗੈਂਗਸਟਰ ਸੀਗੇ ਪਰ ਉਹ ਹੁਣ ਪੰਜਾਬ ਦੀ ਗੱਲ ਕਰਦੇ ਆ ਇਸ ਵੇਲੇ, ਵੀ ਉਹਨਾਂ ਦੇ ਸਿਆਸਤ ਵਿੱਚ ਦਾਖਲ ਹੋਣ ਦੇ ਨਾਲ ਕੀ ਪ੍ਰਭਾਵ ਪਏਗਾ ਸਿਆਸਤ ਦੇ ਉੱਤੇ?
ਹਾਂ ਹਾਂ।
ਅਜੇ ਬਹੁਤਾ ਵੀ ਜਿਹੜੇ ਗੈਂਗਸਟਰ ਤੋਂ ਜਾਂ ਪਹਿਲਾਂ ਉਹਨਾਂ ਦਾ ਜੀਵਨ ਠੀਕ ਨਹੀਂ ਸੀਗਾ, ਉੱਦਾਂ ਦਲੇਰ ਹੁੰਦੇ ਆ ਉਹ, ਅਤੇ ਉਹਨਾਂ ਦੇ ਉੱਦਾਂ ਉਹ ਸੈਲਫਿਸ਼ ਵੀ ਨਹੀਂ ਹੁੰਦੇ ਹੈਗੇ।
ਹੂੰ ਹੂੰ
ਜੇ ਆਏ ਆ ਤਾਂ ਉਹ ਆਵਾਜ਼ ਸਟਰੋਂਗਲੀ ਉਠਾ ਸਕਦੇ ਆ, ਉਹ ਪੰਜਾਬ ਲਈ ਪੰਥਕ ਏਕਾਂ ਲਈ ਵੀ ਖੜ੍ਹ ਸਕਦੇ ਆ, ਉੱਦਾਂ ਥੋੜ੍ਹੀ ਦਲੇਰੀ ਹੁੰਦੀ ਇਹਨਾਂ ਦੇ ਵਿੱਚ।
ਹੂੰ
ਅਤੇ ਪਰ ਅਜੇ ਤੱਕ ਵੀ ਬਹੁਤਾ ਇਸ ਸਾਈਡ ਤੋਂ ਆਇਆ ਕੋਈ ਅਜੇ ਤੱਕ ਇਲੈਕਸ਼ਨ ਦੇ ਵਿੱਚ ਕੋਈ ਉਹ ਤੀਜੇ ਚੌਥੇ ਪੰਜਵੇਂ ਨੰਬਰ 'ਤੇ ਆਉਂਦੇ ਆ, ਇੱਕ ਨੰਬਰ 'ਤੇ ਕੋਈ ਸੀਟ ਕੱਢ ਨਹੀਂ ਸਕਿਆ ਹੈਗਾ। ਬਸ
ਹੂੰ ਹਾਂਜੀ, ਅਗਲੀ ਖਬਰ ਸੀਗੀ ਫਿਰੋਜ਼ਪੁਰ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਦੌਰਾਨ ਜਿਹੜਾ ਉਹ ਬੇਅਦਬੀ ਕਰਨ ਵਾਲਾ ਦੋਸ਼ੀ ਸੀਗਾ, ਉਹਨੂੰ ਸੰਗਤ ਨੇ ਉੱਥੇ ਹੀ ਫੜ ਕੇ ਕਹਿੰਦੇ ਖਤਮ ਕਰਤਾ, ਮਾਰਤਾ ਕੁੱਟਮਾਰ ਕਰਕੇ। ਤੇ ਤੁਹਾਡੇ ਮੁਤਾਬਕ ਸੰਗਤ ਨੂੰ ਅਜਿਹੇ ਮਾਹੌਲ ਵਿੱਚ ਕਰਨਾ ਕੀ ਚਾਹੀਦਾ ਸੀਗਾ, ਕੀ ਕਰਨਾ ਚਾਹੀਦਾ?
ਇਹ ਘਟਨਾਵਾਂ ਮੇਰੇ ਦੇਖ ਆਪਣੇ ਨਾ 2015 ਤੋਂ ਬਾਅਦ ਕਾਫੀ ਘਟਨਾਵਾਂ ਵਧੀਆਂ। ਇਸ ਵੀਕ ਆਪਾਂ ਡਿਟੇਲ 'ਚ ਮੇਰੇ ਖਿਆਲ ਸਾਰੀਆਂ ਘਟਨਾਵਾਂ ਦਾ ਜ਼ਿਕਰ ਵੀ ਕੀਤਾ ਅਖਬਾਰ ਦੇ ਵਿੱਚ, ਕਿੱਥੇ ਕਿੱਥੇ ਕਦੋਂ ਕਦੋਂ ਇਹ ਘਟਨਾਵਾਂ ਵਾਪਰੀਆਂ ਹੈਗੀਆਂ। ਮਾੜੀ ਗੱਲ ਇਹ ਕਈ ਥਾਈਂ ਤਾਂ ਇਹ ਏਜੰਸੀਆਂ ਨੇ ਕਰਾਈਆਂ ਬਈ ਧਿਆਨ ਪੰਜਾਬ ਦੇ ਮੁੱਦਿਆਂ ਤੋਂ ਲੋਕਾਂ ਦਾ ਹਟਾ ਕੇ ਤਾਂ ਬੇਅਦਬੀ ਵਾਲੀ ਸਾਈਡ 'ਤੇ ਪਾਤਾ ਜਾਵੇ ਅਤੇ ਇਹ ਬਸ ਆਪੋ ਵਿੱਚ ਲੜਦੇ ਰਹਿਣ।
ਹੂੰ
ਅਤੇ ਕੁਛ ਥਾਈਂ ਜਿਹੜੀ ਰਾਮ ਰਹੀਮ 'ਤੇ ਦੋਸ਼ ਲੱਗਦੇ ਉਹਦੇ ਬੰਦਿਆਂ 'ਤੇ, ਉਹਨੇ ਵੀ ਆਪਣੇ ਵੱਲੋਂ ਧਿਆਨ ਹਟਾ ਕੇ ਵੀ ਆਪੋ ਵਿੱਚ ਸਿੱਖ ਅਕਾਲੀ ਦਲ ਨਾਲ ਲੜਨਗੇ, ਅਕਾਲੀ ਦਲ ਬਦਨਾਮ ਹੋਊਗਾ, ਆਪੋ ਵਿੱਚ ਲੜੀ ਜਾਣਗੇ ਅਤੇ ਸਾਨੂੰ ਜਿਹੜਾ ਉਹਦਾ ਲਾਭ ਮਿਲੂਗਾ। ਸ਼ਾਇਦ ਉਹਦੇ ਪਿੱਛੇ ਕੋਈ ਹੋਰ ਪੋਲੀਟੀਕਲ ਪਾਰਟੀਆਂ ਵੀ ਹੋ ਸਕਦੀਆਂ ਡੇਰੇ ਦੇ ਪਿੱਛੇ।
ਹੂੰ
ਅਤੇ ਹੁਣ ਜਿਹੜੇ ਹੋਰ ਕਈ ਥਾਈਂ ਤਾਂ ਇਹ ਲਿਖਿਆ ਵੀ ਆਪੋ ਵਿੱਚ ਗਿਆਨੀ ਦੇ ਪਰਿਵਾਰ ਨਹੀਂ ਕਰਾਤੀ ਵੀ ਨਹੀਂ ਮੈਨੂੰ ਇਨਸਾਫ ਨਹੀਂ ਮਿਲਿਆ ਸੀ, ਜਾਂ ਬਹੁਤੇ ਥਾਈਂ ਇਹ ਹੈ ਵੀ ਉਹ ਜਿਹੜੇ ਸੀਗੇ ਮੈਂਟਲੀ ਜਿਹੜੇ ਸਿਹਤ ਠੀਕ ਨਹੀਂ ਸੀ ਜਿਨ੍ਹਾਂ ਨੇ ਵੀ ਬੇਅਦਬੀਆਂ ਕੀਤੀਆਂ।
ਹੂੰ ਹੂੰ
ਅਤੇ ਜ਼ਰੂਰੀ ਨਹੀਂ ਹੁੰਦਾ, ਕਈ ਲੋਕਾਂ ਦਾ ਤਾਂ ਕਹਿਣਾ ਇਹੀ ਆ ਵੀ ਨਹੀਂ ਜੀ ਦੇਖੋ ਜੀ ਇਹ ਮੈਂਟਲੀ ਰਹਿਣਗੇ, ਇਹਨਾਂ ਕੋਲ ਪਲੇਨ ਕਰਕੇ ਘੱਲਦਾ। ਬੰਦਾ ਜਿਹੜਾ ਮੈਂਟਲੀ ਹੁੰਦਾ ਉਹਨੂੰ ਇਹ ਏਜੰਸੀਆਂ ਜਾਂ ਜਿਹੜੇ ਤੁਹਾਡੇ ਦੁਸ਼ਮਣ ਆ ਉਹ ਵਰਤਦੇ ਆ ਕਰਕੇ, ਜਿਹੜੇ ਚੰਗੇ ਬੰਦੇ ਵਰਤ ਨਹੀਂ ਸਕਦੇ ਏਜੰਸੀਆਂ, ਵੀ ਉਹਨੂੰ ਪਤਾ ਹੁੰਦਾ ਵੀ ਘਟਨਾ ਦਾ ਜਿਹੜੀ ਹੈਗੀ ਆ ਬੰਦੇ ਨੂੰ ਉੱਥੇ ਮਾਰ ਵੀ ਸਕਦੇ ਅਤੇ ਅਟੈਕ ਵੀ ਸਕਦਾ, ਲੰਮੀ ਜੇਲ੍ਹ ਵੀ ਹੋਣੀ ਆ ਇਹਨੂੰ।
ਹਾਂ, ਉਹਨੂੰ ਵਰਤ ਨਹੀਂ ਸਕਦੇ ਉਹ। ਹਾਂ, ਕੀ ਪ੍ਰਭਾਵ ਫਿਰ ਪਰਿਵਾਰ ਤੇ ਵੀ ਅਸਰ ਹੋਣਾ।
ਇਸ ਲਈ ਉਹ ਜਿਹੜੇ ਮੈਂਟਲੀ ਬੰਦੇ ਹੁੰਦੇ ਆ ਉਹਨਾਂ ਨੂੰ ਕੋਈ ਨਾ ਕੋਈ ਇਹ ਜਿਹੜੇ ਵੀ ਕੋਈ ਡੇਰੇਦਾਰ ਜਾਂ ਏਜੰਸੀਆਂ ਜਾਂ ਪੰਥ ਵਿਰੋਧੀ ਸ਼ਕਤੀਆਂ ਹੈਗੀਆਂ ਨਾ, ਉਹ ਉਹਨਾਂ ਨੂੰ ਵਰਤੀਆਂ ਹੈਗੀਆਂ।
ਹਾਂ,
ਹੁੰਦੇ ਮੇਰੇ ਖਿਆਲ ਮੈਂਟਲੀ ਵੀ ਹੁੰਦੇ ਆ, ਸਹੀ ਬੰਦੇ ਤਾਂ ਵਰਤੇ ਨਹੀਂ ਜਾ ਸਕਦੇ ਇਸ ਕੰਮਾਂ ਦੇ ਲਈ। ਅਤੇ ਇਸ ਲਈ ਜਿੱਥੇ ਤੱਕ ਮਾਰਨ ਦੀ ਗੱਲ ਹੈਗੀ ਆ, ਮੈਂ ਮਾਰਨ ਦੇ ਹੱਕ 'ਚ ਨਹੀਂ ਗਾ।
ਉਹ ਮੈਂਟਲ
ਮੈਂ ਤਾਂ ਇੱਦਾਂ ਚਾਹੁੰਦਾ ਸੀ ਉਹਨੂੰ ਬਿਠਾਲਣਾ ਚਾਹੀਦਾ ਸੀਗਾ, ਸਾਰੇ ਪਿੰਡ ਦਾ ਇਲਾਕਾ ਇਕੱਠਾ ਹੁੰਦਾ, ਸਿਆਣੇ ਬੰਦੇ ਵੀ ਆਉਂਦੇ, ਮੀਡੀਆ ਵੀ ਆਉਂਦਾ, ਅਤੇ ਉਹਨੂੰ ਸਾਰੇ ਸਾਨੂੰ ਪੁੱਛਣਾ ਚਾਹੀਦਾ ਸੀ ਡਿਟੇਲ ਦੇ ਵਿੱਚ ਪਿਆਰ ਦੇ ਨਾਲ ਵੀ ਤੈਨੂੰ ਕਿਹਨੇ ਘੱਲਿਆ, ਤੂੰ ਕੱਲ੍ਹ ਹੀ ਆਇਆ, ਕਿੱਥੋਂ ਤੇਰੇ ਦਿਮਾਗ 'ਚ ਗੱਲ ਆ ਗਈ ਹੈਗੀ ਆ।
ਹੂੰ
ਤਾਂ ਜਿਹੜੀਆਂ ਪਿੱਛੇ ਤਾਕਤਾਂ ਬੈਠੀਆਂ ਨਾ ਉਹ ਉਹਨਾਂ ਨੂੰ ਵਿੱਚ ਜਿਹੜਾ ਆ ਉਹਨਾਂ 'ਤੇ ਕੇਸ ਬਣ ਅਤੇ ਉਹ ਜੇਲ੍ਹ ਜਾਣ, ਲੋਕਾਂ ਨੰਗੇ ਹੋਣ, ਉਹ ਕੌਣ ਕਰਾ ਰਿਹਾ ਹੈਗਾ, ਫਿਰ ਇਹ ਸਦਾ ਲਈ ਖਤਮ ਹੋ ਜਾਣੀ ਆ।
ਪਿੱਛੇ ਕੀ ਹੋ ਰਿਹਾ? ਹਾਂਜੀ। ਹੂੰ ਹੂੰ
ਜੇ ਅਸੀਂ ਇਹਨਾਂ ਨੂੰ ਮਾਰ ਦਿੰਦੇ ਹਾਂ ਤਾਂ ਮਾਰਨ ਦਾ ਮੇਰੇ ਖਿਆਲ ਜਿੱਦਾਂ ਹੈਗਾ ਨਾ, ਜਿਹੜੇ ਸਿੱਖ ਆ, ਇਹ ਇੱਦਾਂ ਨਹੀਂ ਹੁੰਦਾ ਬੰਦੇ ਫੜੇ ਨੂੰ ਮਾਰ ਦੇਵੇ ਜਾਂ ਉਹਨੂੰ ਨੱਠੇ ਭੱਜਿਆਂ ਨੂੰ ਮਾਰ ਦੇਵੇ ਜਾਂ ਕਿ ਬੀਬੀ ਦੇ ਜਿਹੜਾ ਕਰੇ। ਆਪਾਂ ਇਤਿਹਾਸ ਇਹੀ ਪੜ੍ਹਦੇ ਨੇ, ਇਹੀ ਗੁਰਦੁਆਰੇ ਢਾਡੀਆਂ ਤੋਂ ਸੁਣਦੇ ਇਤਿਹਾਸ ਨੂੰ ਵੀ ਸਿੱਖ ਦਾ ਬਹੁਤ ਉੱਚਾ ਹੁੰਦਾ, ਇਹ ਕਦੀ ਕਿਸੇ ਦੀ ਪਿੱਠ 'ਤੇ ਨਹੀਂ ਵਾਰ ਕਰਦੇ।
ਹੂੰ
ਅਤੇ ਇੱਕ ਬੰਦੇ ਨੂੰ ਦਸਾਂ ਵੀਹਾਂ ਤੀਹਾਂ ਬੰਦੇ ਨੇ, ਇੱਕ ਮੈਂ ਇੱਕ ਹੋਰ ਗੱਲ ਇਹ 'ਚ ਕਰਨੀ ਚਾਹੁੰਦਾ ਵੀ ਘੱਟ ਤੋਂ ਘੱਟ ਇੰਨਾ ਸੋਚ ਲੈਂਦੇ ਵੀਡੀਓ ਕਾਹਦੇ ਲਈ ਬਣਾਉਂਦੇ ਆ।
ਹੂੰ
ਵੀਡੀਓ ਬਣਾਉਣ ਦੇ ਨਾਲ ਜਿਹੜਾ ਲੋਕਾਂ ਨੇ ਵੀਡੀਓ ਦੇਖਣੀਆਂ ਨੇ, ਲੋਕਾਂ ਨੇ ਕਹਿਣਾ ਸਿੱਖਾਂ ਬਾਰੇ ਕੀ ਉਹਨਾਂ 'ਚ ਸਾਡਾ ਸੋਚਣਗੇ ਸਾਡੇ ਬਾਰੇ ਵੀ ਇਹ ਕਿੱਦਾਂ ਇੱਕ ਬੰਦੇ ਨੂੰ ਇੰਨੇ ਬੰਦੇ ਸਾਹਮਣੇ ਮਾਰੀ ਜਾ ਰਹੇ ਹੈਗੇ ਆ।
ਸਿੱਖਾਂ ਦੇ ਅਕਸ। ਹੂੰ
ਇਹ ਬੰਦ ਹੋਣਾ ਚਾਹੀਦਾ। ਅੱਵਲ ਤਾਂ ਮੈਂ ਮਾਰਨ ਦੇ ਹੱਕ 'ਚ ਨਹੀਂ ਗਾ, ਅਤੇ ਘੱਟ ਤੋਂ ਘੱਟ ਵੀਡੀਓ ਪਾ ਕੇ ਲੋਕਾਂ ਜਿਹੜੇ ਦੇਖਣਗੇ, ਲੋਕਾਂ ਨਿਆਣੇ ਨੇ, ਜੇ ਹੁਣ ਨਿਆਣੇ ਛੋਟੇ ਦੇਖਣਗੇ ਉਹਨੇ ਤਾਂ ਡਰ ਜਾਣਾ, ਉਹਨੇ ਸਿੱਖਾਂ ਦੇ ਲਾਗੇ ਵੀ ਨਹੀਂ ਜਾਣਾ, ਨਹੀਂ ਇਹ ਤਾਂ ਲੋਕ ਇੱਧਰ ਮਾਰ ਦਿੰਦੇ ਹੁੰਦੇ ਹੈਗੇ ਆ।
ਇਹੀ ਤਾਂ ਸਰਕਾਰਾਂ ਹੋਣਾ ਚਾਹੁੰਦੀਆਂ, ਇਹੀ ਤਾਂ ਤੁਹਾਨੂੰ ਸ਼ੋਅ ਕਰਨਾ ਚਾਹੁੰਦੇ ਆ।
ਅਤੇ ਇਹਦੇ ਲਈ ਮੇਰੀ ਬੇਨਤੀ ਹੈ, ਮੇਰੇ ਆਪਣੇ ਖਿਆਲ ਹੈਗੇ ਆ, ਮੈਨੂੰ ਨਹੀਂ ਪਤਾ ਕਿੰਨੇ ਲੋਕ ਸਹਿਮਤ ਹੋਣਗੇ ਇਹਦੇ ਨਾਲ, ਨਹੀਂ ਹੋਣਗੇ, ਉਹਨਾਂ ਦੇ ਆਪਣੇ ਖਿਆਲ ਆ ਮਾਰਨ ਵਾਲਿਆਂ ਦੇ।
ਹੂੰ ਹੂੰ
ਨਹੀਂ ਜੀ ਦੇਖੋ ਜੀ ਅਸੀਂ ਕਾਨ ਟੰਗਦਾ, ਕੋਈ ਕਹਿੰਦਾ, ਕੋਈ ਕਹਿੰਦਾ ਖਿਲਾਰਤਾ ਜੀ, ਕੋਈ ਕਹਿੰਦਾ ਇੱਦਾਂ ਹੀ ਹਟਣਾ ਆ, ਕ੍ਰਾਈਮ ਘਟਣਾ ਹੀ ਇੱਦਾਂ ਹੀ ਆ, ਬਿਆਦੀਆਂ ਤਾਂ ਹੀ ਹਟਣੀਆਂ।
ਹੂੰ ਹੂੰ।
ਮੇਰੇ ਖਿਆਲ ਇੱਦਾਂ ਨਹੀਂ ਘਟਣੀਆਂ ਹੈਗੀਆਂ। ਲੋਕਾਂ ਦੇ ਵਿੱਚ ਸਿੱਖਾਂ ਦੇ ਅਕਸ ਨੂੰ ਵੀ ਢਾਹ ਲੱਗਦੀ, ਅਕਸ ਇੰਨਾ ਸੋਹਣਾ ਹੋਣਾ ਚਾਹੀਦਾ ਵੀ ਇਹ ਨਹੀਂ ਬੰਦਾ ਫੜਿਆ ਵੀ ਆ ਤੇ ਜਾਣਕਾਰੀ ਲਈ ਆ, ਪੁਲਿਸ ਦੇ ਹਵਾਲੇ ਕਰਤਾ ਹੈਗਾ ਆ, ਅਤੇ ਸਹੀ ਬੰਦੇ ਦਾ ਪਤਾ ਲੱਗ ਗਿਆ ਇਹਨੂੰ, ਇਸ ਬੰਦੇ ਨੂੰ ਵਰਤਣ ਵਾਲੇ ਕੌਣ ਸੀਗੇ, ਅਤੇ ਉਹਨਾਂ ਨਾਲ ਟੱਕਰ ਲੈਣੀ ਚਾਹੀਦੀ ਸਾਨੂੰ ਫਿਰ ਬਾਅਦ ਦੇ ਵਿੱਚ।
ਉਹ ਜਿਵੇਂ ਕਹਿੰਦੇ ਹੁੰਦੇ ਨਾ, ਇੱਕ ਸ਼ੇਰ ਦੀ ਗੱਲ ਕਰਦੇ ਹੁੰਦੇ ਸੁਣੀ ਪੜ੍ਹੀ ਆ ਕਿ ਵੀ ਜਦੋਂ ਸ਼ੇਰ ਵੱਲ ਕੋਈ ਸੋਟਾ ਲੈ ਕੇ ਜਾਵੇ ਤਾਂ ਸ਼ੇਰ ਸੋਟੇ ਨੂੰ ਨਹੀਂ, ਸੋਟਾ ਜਿਹਦੇ ਹੱਥ ਵਿੱਚ ਹੁੰਦਾ ਉਹਨੂੰ ਪੈਂਦਾ ਆ।
ਉਹਨੂੰ ਪੈਂਦਾ ਬਸ।
ਹਾਂਜੀ, ਇਹ ਨਹੀਂ ਦੇਖਦਾ ਮੂਹਰੇ।
ਸਾਡੀ ਵੀ ਥੋੜ੍ਹੀ ਇਹੀ ਸੋਚ ਚਾਹੀਦੀ ਹੈਗੀ ਆ ਵੀ ਜੇ ਪਿੱਛੇ ਤਾਕਤਾਂ ਜਿਹੜੀਆਂ ਨਾ, ਜੇ ਪੰਥ ਵਿਰੋਧੀ ਹੈਗੀ ਆ, ਉੱਦਾਂ ਦੀ ਇੱਕ ਗੱਲਾਂ ਤੋਂ ਤਾਂ ਲੱਗਦਾ ਹੈਗਾ ਵੀ ਮੈਨੂੰ ਬਚਾਲਾ, ਪਰ ਕੀ ਕਹਿੰਦਾ, ਮੈਨੂੰ ਨਾਮ ਚੇਤਾ ਭੁੱਲ ਗਿਆ, ਉਹ ਕਹਿ ਰਿਹਾ ਉੱਦਾਂ ਮੈਨੂੰ ਬਚਾਲਾ, ਅਤੇ ਇਹਦਾ ਮਤਲਬ ਇੱਦਾਂ ਲੱਗਦਾ ਵੀ ਪਿੱਛੇ ਕੋਈ ਇੱਕ ਹੋਰ ਧਰਮ ਫਿਰਕਾ ਜਿਹੜਾ ਤੇਜ਼ੀ ਨਾਲ ਵੱਧ ਰਿਹਾ, ਉਹਦੇ ਵੱਲ ਮੈਂ ਇਹ ਸਮਝਦਾ ਜ਼ਰੂਰੀ ਨਹੀਂ ਸੱਚ ਹੋਵੇ।
ਹਾਂਜੀ, ਹਾਂ, ਉਹਦੇ ਪਿੱਛੇ ਕੌਣ ਆ ਉੱਥੇ ਤੱਕ ਪਹੁੰਚਣ ਦੀ ਲੋੜ ਆ। ਹਾਂਜੀ, ਅੱਛਾ, ਅਗਲੀ ਖਬਰ ਸੀਗੀ, ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਭਾਜਪਾ ਆਗੂਆਂ ਦੇ ਖਿਲਾਫ ਕਾਫੀ ਸਾਰੀਆਂ ਵੀਡੀਓ ਆ ਰਹੀਆਂ ਮੀਡੀਆ, ਸੋਸ਼ਲ ਮੀਡੀਆ ਤੇ, ਉਹਨਾਂ ਦੇ ਖਿਲਾਫ ਵੀ ਆ ਰਹੀਆਂ, ਤੇ ਕੀ ਵੋਟਾਂ ਉੱਤੇ ਉਹਨਾਂ ਦਾ ਕੀ ਪ੍ਰਭਾਵ ਪਏਗਾ?
ਮੇਰੇ ਖਿਆਲ ਆ ਵੀ ਬੀਜੇਪੀ ਨੇ ਇੰਨੀ ਉਮੀਦ ਨਹੀਂ ਸੀਗੀ ਕਰਕੇ ਉਹਨਾਂ ਨੂੰ ਸੀਗਾ ਵੀ ਉਹਨੇ ਤੀਵਨ ਤੀਵਨ ਸਾਰੀਆਂ ਪਾਰਟੀਆਂ ਦੇ ਚੰਗੇ ਚੰਗੇ ਲੀਡਰ ਤਾਂ ਸਾਰੇ ਉਹਨੇ ਨਾਲ ਆਪਣੇ ਨਾਲ ਰਲਾ ਲਏ ਸੀਗੇ।
ਹਾਂਜੀ
ਉਹਨਾਂ ਨੂੰ ਸੀਗਾ ਵੀ ਪੰਜਾਬ 'ਚ ਅਸੀਂ ਸਾਰੀਆਂ ਸੀਟਾਂ ਕੱਢ ਹੀ ਲੈਣੀਆਂ ਖਰੇ ਅਕਾਲੀਆਂ ਤੋਂ ਬਗੈਰ ਹੀ। ਪਰ ਜੇ ਹਿਸਾਬ ਨਾਲ ਲੱਗਦਾ ਹੈਗਾ, ਮੈਨੂੰ ਲੱਗਦਾ ਨਹੀਂ ਕੋਈ ਸੀਟ ਉਹ ਕੱਢ ਸਕਣਗੇ ਜੇ ਹਿਸਾਬ ਨਾਲ ਹੁਣ ਮਾਹੌਲ ਬਣ ਗਿਆ।
ਜੀ,
ਪਿੰਡਾਂ ਦੇ ਲੋਕ ਉਹਨਾਂ ਨੂੰ ਪਿੰਡਾਂ 'ਚ ਵੜਨੇ ਨਹੀਂ ਦਿੰਦੇ ਹੈਗੇ, ਥਾਂ ਥਾਂ 'ਤੇ ਕਿਸਾਨ ਜਿਹੜੇ ਆ ਮੁਜ਼ਾਹਰੇ ਕਰ ਰਹੇ ਹੈਗੇ ਆ।
ਹਾਂਜੀ, ਵੜਨ ਦੇ।
ਮੈਂ ਅੱਗੇ ਇੰਡੀਆ ਵੀ ਗਿਆ ਸੀ, ਉਦੋਂ ਮੈਂ ਕਹਿੰਦੇ ਸੀਗੇ ਵੀ ਬੀਜੇਪੀ ਤੇ ਕਹਿੰਦੇ ਸੀ ਪਿੰਡਾਂ 'ਚ ਨਹੀਂ ਵੜਨ ਦੇਣੀ, ਜੋ ਮਰਜ਼ੀ ਹੋ ਜਾਏ। ਮੈਂ ਆਪ ਕਿਸਾਨ ਕਈ ਆਗੂਆਂ ਨਾਲ ਜਾਂ ਕਿਸਾਨਾਂ ਨਾਲ ਜਿੱਦਾਂ ਮਿਲਦੇ ਰਹਿੰਦੇ ਜਾਂ ਪੰਜਾਬ ਜਾਈਦਾ ਨਾ, ਅਤੇ ਇਹਦਾ ਲੱਗਦਾ ਬੀਜੇਪੀ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਨਹੀਂ ਗਾ ਕੋਈ ਬਹੁਤੀਆਂ ਕੋਈ ਸੀਟ ਕੱਢ ਸਕਣ ਕੋਈ ਨਾ ਕੋਈ।
ਹੂੰ
ਸ਼ਹਿਰਾਂ 'ਚ ਜ਼ਰੂਰ ਉਹਨਾਂ ਦੀਆਂ ਵੋਟਾਂ ਹੈਗੀਆਂ, ਪਰ ਫਿਰ ਵੀ ਐਂਡ 'ਤੇ ਹਰੇਕ ਹੀ ਜ਼ਿਲ੍ਹੇ ਦੇ ਵਿੱਚ ਪੇਂਡੂ ਵੋਟਾਂ ਸ਼ਹਿਰ ਨਾਲੋਂ ਕਈ ਗੁਣਾ ਜ਼ਿਆਦਾ ਹੁੰਦੀਆਂ।
ਜੀ, ਹਾਂਜੀ। ਅਗਲੀ ਖਬਰ ਸੀਗੀ, ਕਮਾਈ ਕਰਨ ਇੰਗਲੈਂਡ ਆਇਆ ਇੱਕ ਨੌਜਵਾਨ, ਉਸ ਜਿਹੜਾ ਕਿ ਚਾਹੁੰਦਾ ਸੀ ਮੇਰੇ ਪਰਿਵਾਰ ਦਾ ਭਵਿੱਖ ਸਵਾਰਿਆ ਜਾਵੇ, ਤਾਂ ਉਹਦੀ ਮੌਤ ਹੋ ਜਾਂਦੀ ਬਿਮਾਰੀ ਕਾਰਨ। ਇਹੋ ਜਿਹੇ ਨੌਜਵਾਨਾਂ ਨੂੰ ਤੁਸੀਂ ਕੀ ਸੁਝਾਅ ਦੇਣਾ ਚਾਹੋਗੇ?
ਮੈਂ ਤਾਂ ਇਹ ਚਾਹੁੰਦਾ ਪਰਿਵਾਰਾਂ ਨੂੰ ਬਈ ਤੁਸੀਂ ਸਹੀ ਤਰੀਕੇ ਨਾਲ ਬੱਚੇ ਬਾਹਰ ਆਉਣ, ਪੜ੍ਹ ਕੇ ਆਉਣ, ਪੜ੍ਹਾਈ ਵੱਲ ਧਿਆਨ ਦੇਣ, ਇੱਥੇ ਪੜ੍ਹਨ ਲਈ ਆਉਣ ਜਾਂ ਇੱਥੇ ਜਿਹੜੀਆਂ ਖਾਸ ਜੋਬਾਂ ਨਿਕਲਦੀਆਂ ਹੋਣ ਜਾਂ ਜੇ ਕੰਪਨੀਆਂ ਸਾਦੀਆਂ ਹੈਗੀਆਂ ਆ ਉਹਨਾਂ ਕੋਲ ਆਉਣ। ਜਿਹੜੀਆਂ ਸੋਸ਼ਲ ਮੀਡੀਆ 'ਤੇ ਐਡਾਂ ਉਡਾਂ ਲਾਈਆਂ ਹੁੰਦੀਆਂ ਏਜੰਟਾਂ ਦੀਆਂ ਨਾ, ਉਹਨਾਂ ਨੂੰ ਦੇਖਣਾ ਚਾਹੀਦਾ।
ਜੀ
ਇੱਕ ਮੈਂ ਪੇਰੈਂਟਸ ਨੂੰ ਬੇਨਤੀ ਕਰੂੰਗਾ ਵੀ ਉੱਥੇ ਕੋਈ ਨਾ ਕੋਈ ਤੁਹਾਡੇ ਬੱਚੇ ਪਿੰਡ 'ਚ ਪੜ੍ਹੇ ਲਿਖੇ ਹੁੰਦੇ ਆ, ਜਿਹੜੀ ਵੀ ਕੰਪਨੀ ਤੁਹਾਨੂੰ ਨਾ ਇੱਥੇ ਸੱਦ ਰਹੀ ਹੈ ਵੀ ਜਿਹੜੀ ਕਹਿੰਦੀ ਮੈਂ ਰੱਖੂੰਗੀ ਨਾ, ਉਹਦਾ 10 ਸਾਲ ਦਾ ਰੈਕੋਰਡ ਚੈੱਕ ਕਰਨਾ ਚਾਹੀਦਾ।
ਜੀ, ਅੱਜ ਕੱਲ੍ਹ ਸਭ ਕੁਝ ਮਿਲ ਜਾਂਦਾ।
ਗੂਗਲ 'ਤੇ ਤੁਹਾਨੂੰ ਹਰੇਕ ਕੰਪਨੀ ਇੰਗਲੈਂਡ, ਕੈਨੇਡਾ, ਅਮਰੀਕਾ ਦਾ ਤੁਹਾਨੂੰ ਰੈਕੋਰਡ ਮਿਲ ਜਾਂਦਾ ਵੀ ਕੌਣ ਕੌਣ ਡਾਇਰੈਕਟਰ ਆ, ਕਦੋਂ ਡਾਇਰੈਕਟਰ ਬਣੇ ਸੀ, ਕਦੋਂ ਕੰਪਨੀ ਖੋਲ੍ਹੀ ਗਈ ਹੈ, ਕਿੰਨੇ ਤੋਂ ਉਹਦੀ ਇਨਕਮ ਕਿੰਨੀ ਆ ਸਾਲ ਦੀ, ਕਿੰਨਾ ਟੈਕਸ ਪੇ ਕਰਦਾ ਹੈਗਾ। ਉਹ ਤੋਂ ਜਾਣਕਾਰੀ ਪੂਰੀ ਲੈਣ ਤੋਂ ਬਾਅਦ ਹੀ ਤੁਹਾਨੂੰ ਉਹ 'ਤੇ ਟਰਸਟ ਕਰਨਾ ਚਾਹੀਦਾ।
ਨਹੀਂ,
ਪਰ ਇੱਥੇ ਲੋਕੀ ਤੇ ਕੰਪਨੀਆਂ ਖੋਲ੍ਹ ਲੈਂਦੇ ਆ ਅਤੇ ਕੰਪਨੀ ਖੋਲ੍ਹਣ ਦੇ ਬਾਅਦ ਬੰਦੇ ਥੋੜ੍ਹੇ ਸੱਦਣੇ ਆ, 20-25 ਬੰਦੇ ਸੱਦੇ ਆ, ਉਹਨਾਂ ਦਾ 20-20 ਲੱਖ ਲੈ ਲਿਆ, ਬਾਅਦ ਦੇ ਵਿੱਚ ਉਹ ਕੰਪਨੀ ਬੰਦ ਕਰ ਦੇਣੀ ਆ ਅਤੇ ਉਹ ਬੰਦੇ ਨੂੰ ਕਿਸੇ ਨੂੰ ਕੁਛ ਨਹੀਂ ਹੁੰਦਾ।
ਹਾਂਜੀ,
ਬਾਹਰ ਫਰੋਡ ਦੇ ਕੇਸ ਕਹਿੰਦੇ ਇੱਥੇ ਕਰਨੇ ਲੰਬੇ ਚਿਰ ਲੱਗ ਜਾਂਦਾ, ਜਾਣ ਨੂੰ ਤਾਂ ਲੋਕ ਭੁੱਲ ਭੁੱਲ ਜਾਂਦੇ, ਨਾ ਇੰਨਾ ਪੁਲਿਸ ਕੋਲ ਪ੍ਰਸ਼ਾਸਨ ਤੋਂ ਇੰਨਾ ਸਮਾਂ ਹੁੰਦਾ ਹੈਗਾ।
ਹੂੰ ਹੂੰ
ਇਸ ਲਈ ਘੱਟੋ ਘੱਟ 8-10 ਅੱਜ ਕੱਲ੍ਹ ਬਹੁਤ ਸੌਖਾ ਇੰਗਲੈਂਡ ਦੀਆਂ ਕੰਪਨੀਆਂ ਟੁੱਲਣੀਆਂ, ਨੈੱਟ 'ਤੇ ਜਾਓ, ਕੰਪਨੀ ਦਾ ਨਾਮ ਪਾਓ, ਕਿਹੜੀ ਕੰਪਨੀ ਤੁਹਾਨੂੰ ਕਹਿ ਰਹੀ ਆ ਵੀ ਸਾਨੂੰ ਬੰਦਿਆਂ ਦੀ ਲੋੜ ਆ ਅਤੇ ਅਸੀਂ ਤੁਹਾਨੂੰ ਨੌਕਰੀ ਦਿਆਂਗੇ, ਅਤੇ ਉਹ ਉਦੋਂ ਬਗੈਰ ਨਾ ਬਾਹਰ ਨੂੰ ਘੱਲਣ।
ਹਾਂ
ਅਤੇ ਇੱਕ ਤਾਂ ਉਹ 25-30 ਲੱਖ ਰੁਪਈਆ ਲੈ ਲੈਂਦੇ ਆ, ਇੱਥੇ ਕਿਤੇ ਰਹਿਣ ਲਈ ਰਿਹਾਇਸ਼ ਨਹੀਂ ਮਿਲਦੀ, ਫਿਰ ਕੰਮ ਜਿਹੜਾ ਹੈਗਾ ਇੱਕ ਦੋ ਵੀਕਾਂ ਬਾਅਦ ਕੰਮ ਮਿਲਦਾ ਹੀ ਨਹੀਂ, ਕੋਈ ਵੀ ਕੰਪਨੀ ਦਾ ਕੰਮ ਹੈ ਨਹੀਂ ਜੀ, ਬਾਹਰ ਕਰੋ, ਬਾਹਰ ਉਹ ਕਰ ਨਹੀਂ ਸਕਦੇ, ਲੀਗਲ ਹੋ ਜਾਂਦੇ ਆ, ਫਿਰ ਉਹਨੂੰ ਪ੍ਰੈਸ਼ਰ ਬਹੁਤ ਪੈ ਜਾਂਦਾ।
ਹੂੰ
ਉਹਦੇ ਨਾਲ ਫਿਰ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਕਈ ਥਾਈਂ ਕੈਨੇਡਾ, ਅਮਰੀਕਾ 'ਚ, ਇੰਗਲੈਂਡ 'ਚ ਵੀ ਨਾ ਇਹ ਘਟਨਾ ਦੇ ਨਾਲ ਕਈ ਬੱਚੇ ਜਿਹੜੇ ਆਪਣੀ ਜਾਨ ਗਵਾ ਚੁੱਕੇ ਆ।
ਹੂੰ ਹਾਂਜੀ। ਅਗਲਾ ਇੰਟਰਵਿਊ ਸੀ ਲੱਗੀ ਹੋਈ ਹੈ ਪਾਕਿਸਤਾਨ ਦੇ ਵਿੱਚ ਸਿੱਖ ਲੀਡਰ ਰਜੇਸ਼ ਸਿੰਘ, ਰਮੇਸ਼ ਸਿੰਘ ਸ਼ਾਇਦ, ਤੇ ਉਹ ਕਹਿੰਦੇ ਸਿੱਖ ਸਾਂਝੇ ਕੈਲੰਡਰ ਦੀ ਗੱਲ ਕੀਤੀ ਹੈ ਉਹਨਾਂ ਨੇ।
ਹੂੰ ਹੂੰ ਹਾਂ
ਤੇ ਜਿਹੜਾ ਸਿੱਖਾਂ ਦਾ ਸਾਂਝਾ ਕੈਲੰਡਰ ਹੈ, ਨਾਨਕਸ਼ਾਹੀ ਕਹ ਲਓ ਜਾਂ ਕੋਈ ਵੀ ਆ, ਉਹਦਾ ਕੀ ਸਿੱਖਾਂ ਨੂੰ ਲਾਭ ਕੀ ਹੋਏਗਾ ਤੇ ਉਹ ਹੱਲ ਕੀ ਆ, ਕਿਵੇਂ ਉਹ ਲਾਗੂ ਹੋ ਸਕਦਾ?
ਹਾਂ ਹਾਂ ਹਾਂਜੀ। ਹਜੇ ਆਪਣੀ ਪਾਕਿਸਤਾਨ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਾ ਸੀਗੀ ਇੰਟਰਵਿਊ ਘੱਲੀ ਸੀ ਸਾਨੂੰ ਪੰਜਾਬ 'ਚੋਂ ਕਿਸੇ ਨੇ, ਅਤੇ ਉਹ ਇੰਟਰਵਿਊ 'ਚ ਕਹਿ ਰਿਹਾ ਵੀ ਉਹ 'ਤੇ ਉਹਨੂੰ ਪੁੱਛਿਆ ਗਿਆ ਵੀ ਕੈਲੰਡਰ ਬਾਰੇ ਤੁਹਾਡਾ ਕੀ ਖਿਆਲ ਹੈ, ਕਹਿੰਦੇ ਉਹਨਾਂ ਨੇ ਤਾਂ ਨਾਨਕਸ਼ਾਹੀ ਕੈਲੰਡਰ ਜਿਹੜਾ ਹੈਗਾ ਆ 2003 ਦੇ ਵਿੱਚ 10 ਲੱਖ ਦੇ ਇਕੱਠ 'ਚ ਕੀਤਾ ਸੀ, ਉਹੀ ਲਾਗੂ ਆ।
ਜੀ ਜੀ, ਉਹ ਲਾਗੂ ਆ ਉੱਥੇ।
ਪਰ ਫਿਰ ਵੀ ਉਹ ਕਹਿੰਦੇ ਨਹੀਂ, ਸ਼੍ਰੋਮਣੀ ਕਮੇਟੀ ਦੇ ਨਾਲ ਕੱਲ੍ਹ ਜਿਸ ਨਾਲ ਇਹਦੇ ਉੱਤੇ ਮੀਟਿੰਗਾਂ ਕਰਕੇ ਕੋਈ ਨਾ ਕੋਈ ਸਾਂਝਾ ਹੱਲ ਲੱਭਣ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ।
ਲੋ
ਅਤੇ ਪਰ ਮੈਂ ਵੀ ਬੇਨਤੀ ਕਰਦਾ ਹੈਗਾ ਕੋਈ ਨਾ ਕੋਈ ਅੱਗੇ 3 ਡੇਟਾਂ ਸੰਤ ਸਮਾਜ ਦੇ ਆਖੇ 'ਤੇ ਜਿਹੜੀਆਂ ਸੀਗੀਆਂ ਉਹਨਾਂ 'ਤੇ ਐਗਰੀਮੈਂਟ ਹੋ ਗਿਆ ਸੀਗਾ, ਉਹ ਠੀਕ ਸੀਗੀਆਂ 2 ਜਾਂ 3, ਚਲੋ ਇੱਕ ਅੱਧੀ ਹੋਰ ਵੀ ਕਰ ਲੈਣ, ਇਹਦਾ ਕੋਈ ਨਾ ਕੋਈ ਪੱਕਾ ਹੱਲ ਲੱਭਣਾ ਚਾਹੀਦਾ ਘੱਟ ਤੋਂ ਘੱਟ। ਬਾਕੀ ਜਿਹੜੇ ਸਾਡੇ ਗੁਰਪੁਰਬ ਹੈਗੇ ਆ ਉਹ 'ਤੇ ਤਾਂ ਅਸੀਂ ਫਿਕਸ ਡੇਟਾਂ ਕਰ ਲਈਏ ਨਾ, ਕਦੀ ਕਦੋਂ ਕੋਈ ਆ ਜਾਂਦਾ, ਕਦੀ ਕੋਈ ਆ ਜਾਂਦਾ।
ਹੂੰ
ਇੱਥੇ ਇੰਗਲੈਂਡ 'ਚ ਵੀ ਕਈ ਬੰਦੇ ਬਹੁਤ ਇਹ ਲਈ ਦਿੰਦੇ ਆ, ਦੇਖੋ ਜੀ ਈਸਟਰ ਵੀ ਇੱਥੇ ਬਦਲਦਾ ਹੀ ਆ, ਅਤੇ ਉੱਥੇ ਵੀ ਚਲੋ ਈਸਟਰ ਦਾ ਇੱਕ ਬਦਲਦਾ ਨਾ, ਆਪਣੇ ਤਾਂ ਸਾਰੇ ਗੁਰਪੁਰਬ ਕਿੰਨੇ ਗੁਰਪੁਰਬ ਆ, 10 ਗੁਰੂ ਸਾਹਿਬਾਨ ਆ, ਉਹਨਾਂ ਦੇ ਪ੍ਰਕਾਸ਼ ਦੇ ਵੀ ਆ, ਬਾਅਦ ਦੇ ਵਿੱਚ ਗੁਰਗੱਦੀ ਦੇ ਵੀ ਆ, ਬਾਅਦ ਦੇ ਵਿੱਚ ਅਕਾਲ ਚਲਾਣਾ ਦੇ ਵੀ ਹੈ ਗੁਰਪੁਰਬ ਜਾਣ ਉੱਥੇ ਉਹ ਵੀ ਆ।
ਹੂੰ ਹੂੰ
ਅਤੇ ਉਹਨਾਂ ਦੇ ਤੁਸੀਂ ਉਹ ਤਾਂ ਆਪਣੇ ਤਾਂ ਬਹੁਤ ਆ ਪੁਰਬ ਦੇ ਸਾਰੇ ਜਿਹੜੇ ਆ ਉਹ ਤਾਂ ਰੋਜ਼ ਚੇਂਜ ਹੁੰਦੇ ਰਹਿੰਦੇ ਆ ਅਤੇ ਲੋਕਾਂ ਨੂੰ ਭੁਲੇਖਾ ਪਿਆ ਰਹਿੰਦਾ ਹੈਗਾ। ਇਹ ਲਈ ਕੋਈ ਨਾ ਕੋਈ ਹੱਲ ਸਾਂਝੇ ਤੌਰ 'ਤੇ ਲੱਭ ਲੈਣਾ ਚਾਹੀਦਾ।
ਹੂੰ
ਕੁਛ ਡੇਟਾਂ ਜਿੱਦਾਂ ਅੱਗੇ ਰੱਖੀਆਂ ਸੀ ਅਤੇ ਉਹਨਾਂ ਦੀਆਂ ਗੱਲਾਂ ਮੰਨ ਲਈਆਂ ਗਈਆਂ ਸੀਗੀਆਂ, ਉਹ 'ਤੇ ਹੀ ਪਹਿਰਾ ਦੇਣਾ ਚਾਹੀਦਾ ਸੀਗਾ। ਇੰਨੇ ਵੱਡੇ ਉੱਥੇ ਲੱਖਾਂ ਦੇ ਸੰਗਤਾਂ ਨੇ ਅਰਦਾਸ ਕੀਤੀ ਹੈਗੀ ਆ, ਉਦੋਂ ਬਾਅਦ 'ਚ ਇੱਕ ਦੋ ਬੰਦਿਆਂ ਨੇ ਬਸ ਆਪਣੀ ਮਰਜ਼ੀ ਨਾਲ ਚੇਂਜ ਕਰਦਾ ਹੈਗਾ। ਕਿਸੇ ਵਿਦਵਾਨ ਦੀ ਮੈਂ ਤਾਂ ਕੋਈ ਦੇਖੀ ਨਹੀਂ ਕੋਈ ਵੀ ਪੇਪਰ ਉੱਤੇ ਵੀ ਇਹ 'ਚ ਘਾਟਾਂ ਸੀ, ਆਹ ਕੱਢ, ਮੈਂ ਕੋਈ ਨਹੀਂ ਪੜ੍ਹਿਆ, ਨਾ ਉਹਨੇ ਕੋਈ ਇਸ਼ੂ ਕੀਤੀ ਆ ਵੀ ਆਹ ਕੰਪਲੇਨਾਂ ਸੀਗੀਆਂ, ਆਹ ਕਰ ਕੀਤਾ ਹੈਗਾ।
ਹੂੰ
ਜਿੱਥੇ ਈਸਟਰ ਦੀ ਗੱਲ ਹੈਗੀ ਆ, ਮੈਂ ਹੁਣੇ ਜੇ ਯੂਰਪ 'ਚ ਬਾਹਰ ਜਾ ਕੇ ਆਇਆ, ਥੋੜ੍ਹੇ ਦਿਨਾਂ ਲਈ ਗਿਆ ਸੀਗਾ, ਉੱਥੇ ਈਸਟਰ ਹੁਣ 2 ਮਈ ਨੂੰ ਸੀਗਾ, ਇੱਥੇ ਈਸਟਰ ਆਪਣੇ 1 ਅਪ੍ਰੈਲ ਲੱਗ ਸੀਗਾ ਜਾਂ ਮਾਰਚ ਦੇ ਐਂਡ 'ਤੇ ਸੀਗਾ।
ਹੂੰ
ਅਤੇ ਇਹਨਾਂ ਕੰਟਰੀਆਂ ਵਿੱਚ ਵੀ ਈਸਟਰ ਦੇ ਉੱਤੇ ਇੱਕ ਰਾਏ ਨਹੀਂ ਗੀ, ਵੱਖ ਵੱਖ ਕੰਟਰੀਆਂ ਈਸਟਰ ਆਪਣਾ ਵੱਖ ਵੱਖ, ਕਿਸੇ ਦੇ ਮਹੀਨਾ ਪਹਿਲਾਂ, ਕਿਸੇ 2 ਵੀਕਾਂ ਪਹਿਲਾਂ, ਕਿਸੇ 3 ਵੀਕਾਂ ਦਾ ਫਰਕ ਹੈਗਾ ਆ। ਇੱਦਾਂ ਨਹੀਂ ਕਹਿ ਸਕਦੇ ਵੀ ਨਹੀਂ ਜੀ ਦੇਖੋ ਈਸਟਰ ਇੱਥੇ ਸਾਰਾ ਪੱਕਾ ਹੀ, ਸਾਰੇ ਕ੍ਰਿਸਚੀਅਨਿਟੀ ਸਾਰੀ ਦੁਨੀਆ ਦੀ ਇੱਕੋ ਹੀ ਦਿਨ ਮਨਾਉਂਦੀ। ਇਹ ਗੱਲ ਤਾਂ ਮੈਂ ਤਾਂ ਆਪ ਦੇਖ ਕੇ ਆਇਆ ਨਾ, 2 ਤਰੀਕ ਨੂੰ ਉੱਥੇ ਮੈਂ ਉੱਥੇ ਸੀਗਾ ਅਤੇ ਉਹ ਸੀਗਾ ਗ੍ਰੀਸ ਦਾ ਆਈਲੈਂਡ ਸੀਗਾ, ਕੈਸੇਲੋਨੀਆ ਉਹਨੂੰ ਕਹਿੰਦੇ ਹੈਗੇ ਆ, ਅਤੇ ਉੱਥੇ 2 ਤਰੀਕ ਨੂੰ ਉੱਥੇ ਫੰਕਸ਼ਨ ਹੋ ਰਿਹਾ ਸੀ।
ਹੂੰ ਠੀਕ ਹੈ, ਠੀਕ। ਹਾਂਜੀ, ਆਖਰੀ ਖਬਰ ਹੈ ਜੀ ਸਾਡੀ।
ਹੂੰ
ਨਾਮੀ ਖਿਡਾਰੀ, ਕਬੱਡੀ ਦਾ ਖਿਡਾਰੀ ਸੀ ਸੰਦੀਪ ਨੰਗਲ ਅੰਬੀਆਂ, 2 ਸਾਲ ਤੋਂ ਵੱਧ ਸਮਾਂ ਹੋ ਗਿਆ ਉਹਨਾਂ ਦੇ ਕਤਲ ਨੂੰ ਤੇ ਹਜੇ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ।
ਹੂੰ
ਤੇ ਉਹਦੇ ਕਤਲ ਪਿੱਛੇ ਕਿਹਦਾ ਹੱਥ ਹੋ ਸਕਦਾ?
ਇਹ ਅਜੇ ਤੱਕ ਨਾ ਕੈਨੇਡਾ ਦੇ ਵੀ ਕੁਛ ਸ਼ਖਸੀਅਤਾਂ ਦੇ ਆਏ ਸੀਗੇ, ਪੰਜਾਬ ਦੇ ਕੁਛ ਸ਼ਖਸੀਅਤਾਂ ਦੇ ਵੀ ਆਏ ਸੀ ਜਿਹੜੇ ਕਬੱਡੀ ਨਾਲ ਜੁੜੀਆਂ ਆ, ਪਰ ਉਹਨਾਂ ਦੇ ਵਿੱਚੋਂ ਵੀ ਕੋਈ ਚਾਰਜ ਨਹੀਂ ਕੀਤਾ ਗਿਆ ਹੈਗਾ।
ਹੂੰ ਜੀ। ਹੂੰ
ਅਤੇ ਕੁਛ ਬੰਦਿਆਂ ਨੂੰ ਕਈ ਵਾਰੀ ਖਬਰਾਂ ਆਈਆਂ ਹੈਗੀਆਂ, 2-3 ਕੁ ਬੰਦੇ ਉਹਨੇ ਅਰੈਸਟ ਕੀਤੇ ਹੈਗੇ ਆ, ਪਰ ਪੂਰੀ ਟੀਮ ਇਹਦੇ ਪਿੱਛੇ ਕੌਣ ਸੀਗਾ ਉਹ ਬਿਲਕੁਲ ਅਜੇ ਤੱਕ ਪੂਰਾ ਕਲੀਅਰ ਨਹੀਂ ਹੋਇਆ ਵੀ ਕਿਹਨੇ ਵੀ ਕੀ ਕੀ ਕਾਰਨ ਕੀ ਸੀਗਾ, ਵੀ ਕਬੱਡੀ ਦੇ ਆਪਸੀ ਵਿੱਚ ਸੀਗੀ ਕੋਈ ਜੇ ਫਾਈਨੈਂਸ ਜਿਹੜੇ ਕਰਦੇ ਸੀ, ਕੋਈ ਗਰੁੱਪਾਂ ਦੀ ਗੱਲ ਸੀ ਜਾਂ ਕੋਈ ਗੈਂਗਸਟਰ ਸੀਗੇ, ਵੀ ਕੀ ਕਾਰਨ ਸੀ। ਪਰ ਉੱਦਾਂ ਨਾਂ ਬਹੁਤ ਸੀ ਨੌਜਵਾਨ ਦਾ ਅਤੇ ਆਪਣੇ ਡਰਬੀ ਮੇਰੇ ਖਿਆਲ ਨੇ ਇੱਕ ਵਾਰੀ ਇੱਥੇ 10 ਕੁ 12 ਮੈਚ ਕਰਾਉਣ ਲਈ 25,000 ਪਾਉਂਡ ਦਿੱਤਾ ਸੀ, ਅੱਜ ਤੋਂ 13-14 ਸਾਲ ਪਹਿਲਾਂ ਡਰਬੀ ਕਲੱਬ ਲਈ ਖੇਲਿਆ ਸੀ ਉਹ।
ਹੂੰ ਹੂੰ
ਅਤੇ ਮੈਂ ਉੱਦਾਂ ਉੱਥੇ ਪਰਿਵਾਰ ਵੀ ਮੈਂ ਗਿਆ ਦੋ ਵਾਰੀ ਨੰਗਲ ਪਿੰਡ ਵੀ ਗਿਆ, ਪਰਿਵਾਰਕ ਮਹਿਸੂਸ ਕਰਕੇ ਆਇਆ, ਫਿਰ ਮੈਂ ਸੰਸਕਾਰ 'ਤੇ ਵੀ ਗਿਆ ਸੀਗਾ।
ਹੂੰ
ਬਹੁਤ ਵੱਡਾ ਇਕੱਠ ਸੀਗਾ, ਹਜ਼ਾਰਾਂ ਦੀ ਤਾਦਾਦ 'ਚ ਜੇ ਕਬੱਡੀ ਨੂੰ ਸਪੋਰਟਸ ਨੂੰ ਲਾਈਕ ਕਰਦੇ ਆ, ਉੱਥੇ ਪਹੁੰਚੇ ਹੋਏ ਸੀਗੇ।
ਜੀ।
ਅਤੇ ਅਸੀਂ ਤਾਂ ਇਹੀ ਕਹਿ ਸਕਦੇ ਹਾਂ ਕਿ ਸਾਡੀ ਸਮੱਸਿਆ ਪੰਜਾਬ 'ਚ ਆ ਨਾ ਜਾਂ ਏਸ਼ੀਅਨ ਕੰਟਰੀਆਂ 'ਚ ਆ, ਉੱਥੇ ਜੇ ਬੰਦੇ ਨੇ ਕਿਸੇ ਨੇ ਇਹਦੇ ਪਿੱਛੇ ਉਹਨਾਂ ਨੂੰ ਸਰਕਾਰ ਨੂੰ ਪਤਾ ਵੀ ਆ, ਪੁਲਿਸ ਨੂੰ ਪਤਾ ਵੀ ਕਿਹਨੇ ਕਰਾਇਆ ਨਾ, ਉਹ ਤੁਸੀਂ ਪੁਲਿਸ ਵਾਲਿਆਂ ਦੇ ਨੂੰ ਜਿਹੜੇ ਦੋ ਚਾਰ ਵੱਡੇ ਅਫਸਰਾਂ ਨੂੰ 5-5 10-10 ਲੱਖ ਦੇ ਦਿਓ ਅਤੇ ਉਹ ਕੇਸ ਨੂੰ ਰਫਾ ਦਫਾ ਕਰ ਦਿੰਦੇ ਆ, ਬਸ ਜੀ ਲਟਕਾਉਂਦੇ ਆ, ਕਹਿਣਾ ਤਾਂ ਪੰਜਾਂ ਤੋਂ ਸਾਨੂੰ ਲੋਕਾਂ ਨੇ ਭੁੱਲ ਜਾਣਾ ਹੈਗਾ, ਉੱਥੇ ਹੀ ਚੱਲਦੇ ਪੈਸੇ।
ਹਾਂ
ਮੇਰੇ ਕੋਲ ਜੇ ਕੋਈ ਜਾਣਕਾਰੀ ਪ੍ਰਾਈਵੇਟ ਲੈਣੀ ਚਾਹੀਦੀ ਮੈਂ ਦੱਸ ਸਕਦਾ ਵੀ ਕਈ ਬੰਦੇ ਨੇ ਕ੍ਰਾਈਮ ਕੀਤੇ ਹੈਗੇ ਆ ਅਤੇ ਉਹ ਕ੍ਰਾਈਮ ਤੋਂ ਬਾਅਦ ਉਹ ਪੈਸੇ ਦੇ ਕੇ ਬੜੇ ਸੋਹਣੇ ਬਾਹਰ ਆ ਗਏ।
ਹੂੰ ਜੀ।
ਅਤੇ ਕਈ ਪਹਿਲਾਂ ਬਾਹਰ ਆਏ ਸੀਗੇ ਵੀ ਇੰਡੀਆ ਕੋਲ ਸ਼ਾਇਦ ਉਹਨੂੰ ਕ੍ਰਾਈਮ ਦੇ ਵਿੱਚ ਲੈ ਕੇ ਜਾਊਗੀ ਬੰਦੇ ਮਾਰਨ 'ਚ, ਕੋਈ ਨਹੀਂ ਕਿਸੇ ਨੂੰ ਵਾਪਸ ਨਹੀਂ ਲੈ ਕੇ ਗਈ ਹੈਗੀ।
ਹੂੰ
ਉਹ ਪੁਲਿਸ ਵਾਲੇ ਦਾ ਇੱਕ ਇਹੋ ਜਿਹਾ ਕੇਸ ਮੇਰੇ ਕੋਲ ਸੀ, ਮੈਂ ਉਹਦੀ ਗੱਲ ਪਹਿਲੀ ਵਾਰੀ ਕਰਨ ਲੱਗਾ। ਉਹ ਜਿਹਨਾਂ ਦਾ ਕੋਈ ਬੰਦਾ ਉਹਨੇ ਮਾਰਿਆ ਸੀ ਨਾ, ਅਤੇ ਉਹ ਕਿ ਚਾਹੁੰਦੇ ਸੀ ਵੀ ਜਦ ਬੰਦੇ ਉਹ ਬਾਹਰ ਆਉਣਗੇ ਵੀ ਉਹ ਕਦੇ ਪੁੱਛਣ ਚਲੇ ਗਿਆ ਜੇਲ੍ਹ ਦੇ ਵਿੱਚ ਵੀ ਕਦੋਂ ਇਹ ਬੰਦੇ ਰਿਲੀਜ਼ ਹੋ ਰਹੇ ਆ, ਨਹੀਂ ਸਜ਼ਾ ਪੂਰੀ ਹੋਣੀ ਆ।
ਹੂੰ
ਉਹ ਕਹਿੰਦੇ ਤੁਸੀਂ ਕਈ ਵਾਰੀ ਪੁੱਛ ਚੁੱਕੇ ਆ, ਸਾਲ ਦੋ ਸਾਲ ਪੁੱਛਣ ਲੱਗ ਪੈਂਦੇ ਆ। ਕਹਿੰਦੇ ਨਹੀਂ ਸਾਡੇ ਨੇ ਇਹੋ ਜਿਹੇ ਸਾਡੇ ਨਹੀਂ ਬੰਦੇ ਮਾਰੇ ਸੀ ਪਰਿਵਾਰ ਦੇ, ਅਸੀਂ ਚਾਹੁੰਦੇ ਹਾਂ ਵੀ ਇਹਨਾਂ ਦੇ ਦੁਬਾਰਾ ਕੇਸ ਚਲਾਇਆ ਜਾਂ ਪੁੱਛਗਿੱਛ ਕੀਤੀ ਜਾਵੇ।
ਹੂੰ
ਉਹ ਕਹਿੰਦੇ ਤੁਸੀਂ ਕੱਲ੍ਹ ਨੱਠ ਭੱਜੇ ਫਿਰਦੇ ਰਹਿੰਦੇ ਆ, ਇਹ ਸਾਨੂੰ ਕੰਮ ਦੇ ਦਿਓ, ਸਾਨੂੰ 50,000 ਰੁਪਏ ਦੇ ਅਸੀਂ ਜੇਲ੍ਹ 'ਚ ਹੀ ਮਾਰ ਦਿੰਦੇ ਹਾਂ।
ਇਹ ਮੈਂ ਹੁਣ ਨਾਂ ਨਹੀਂ ਲੈਣਾ ਚਾਹੁੰਦਾ ਹੈਗਾ, ਇਹ ਸੱਚੀ ਘਟਨਾ ਹੈਗੀ ਆ ਤੇ ਨਾ ਮੈਂ ਇਹ ਨਾਂ ਕਿਸੇ ਨੂੰ ਦੱਸਣੇ ਹੈਗੇ ਆ।
ਸੋ ਇੰਨੀ ਕਰਪਸ਼ਨ ਆ ਪੁਲਿਸ ਦੇ ਵਿੱਚ।
ਵੀ ਇੱਥੇ ਤਾਂ ਕਰਪਸ਼ਨ ਆ ਉੱਥੇ। ਇੱਕ ਇਹ ਵੀ ਨਾਂ ਜਾਣਦੇ, ਇੱਕ ਮੈंने ਮਾਰਿਆ ਬੰਦਾ ਉੱਥੇ, 10-15 ਲੱਖ ਦਿੱਤਾ ਉਹਨੇ ਸੀਨੀਅਰ ਬੰਦਿਆਂ ਨੂੰ ਤੇ ਬੰਦਾ ਬਾਹਰ ਆ ਗਿਆ ਸੀ।
ਜੀ।
ਇਹ ਸੱਚੀਆਂ ਘਟਨਾਵਾਂ ਮੈਂ ਦੱਸ ਰਿਹਾ, ਇਹ ਅਖਬਾਰਾਂ 'ਚ ਨਹੀਂ ਛਪੀਆਂ।
ਹਾਂਜੀ, ਧੰਨਵਾਦ ਜੀ। ਅੱਜ ਦਾ ਤਬਸਰਾ ਇੱਥੇ ਹੀ ਸਮਾਪਤ ਹੁੰਦਾ ਆ। ਸਾਨੂੰ ਦਿਓ ਇਜਾਜ਼ਤ ਤੇ ਆਪਣੀ ਫੀਡਬੈਕ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।